ਆ ਦੇਖੋ ਜੀ, ਬੰਦਾ ਕਹਿੰਦਾ ਮੈਂ ਝੋਟਾ ਘੇਰੂਗਾ ਤਾਂ ਪੂਰੀ ਕਹਿੰਦੇ ਪੂਰਾ ਹਾਲੀ ਆ ਝੋਟਾ ਦੇਖਤਾ ਸੀ। ਹਾਂ, ਮਾਰੂਗਾ ਤਾਂ ਨਹੀਂ।
ਉਹ ਯਾਰ ਟ੍ਰਾਂਸਫਾਰਮਰ ਬਹੁਤ ਆ ਥੋੜਾ ਫਿਊਜ਼ ਉੜ ਗਿਆ ਰਾਤ ਫੇਰ।
ਅੱਛਾ।
ਉਦਣ ਅਸੀਂ 10:30 11 ਵਜੇ ਉਦਣ ਲੱਗ ਗਏ, ਰਾਤ ਫੇਰ ਲੱਗ ਗਏ।
ਹਾਂ, ਉਹ ਪੁਰਾਣਾ ਹੈ, ਪੁਰਾਣਾ ਕਿ ਲੋਡ ਜ਼ਿਆਦਾ ਹੋ ਗਿਆ?
ਲੋਡ ਜ਼ਿਆਦਾ ਹੋ ਗਿਆ ਯਾਰ। ਇੱਕ ਫਿਊਜ਼ ਲਾ ਦੇ ਜਦੇ ਦੂਆ ਉੱਡ ਜਾਣਾ।
ਦੁੱਲੇ ਤੇ ਸਰੀਏ ਵੈਲਡ ਕਰਾ ਕੇ ਲਾ ਦੋ, ਫਿਊਜ਼ ਲਾਓ ਜੀ।
ਇੱਕ ਨੇ ਐਡੀ ਮੋਟੀ ਤਾਰ ਜਿਹੜੀ ਉੱਪਰ ਤੇ ਆਉਂਦੀ ਆ, ਉਹ ਪੱਕੀ ਜੋੜਤੀ।
ਹਾਂ, ਉਹ ਬਾਬਾ ਉਹ ਕੰਮ ਵਧੀਆ।
ਉਹ ਜੱਗੇ ਇਹ ਨਾ ਕਿਤੇ ਅਰਥ। ਲਓ ਜੀ ਬਾਈ, ਖੇਤਾਂ 'ਚ ਜੀਰੀ ਦੇਖਣ ਆਏ ਆ ਵੀ ਗੱਲ ਸਪਰੇਅ ਵੀ ਕਰੀ ਤੀ, ਬਾਕੀ ਭੂਰੀ ਦੱਸੂਗਾ ਬਈ ਕਿਵੇਂ।
ਠੀਕ ਆ।
ਕਿਆ ਲੰਘ ਗਿਆ?
ਝੋਟਾ ਲੰਘ ਗਿਆ।
ਝੋਟਾ ਲੰਘ ਗਿਆ ਹੈ ਪੂਰੀ।
ਝੋਟਾ ਚੰਗਾ ਚੰਗਾ ਹੁੰਦਾ।
ਝੋਟਾ ਲੰਘੇ ਤੇ ਕਿਆ ਹੁੰਦਾ? ਸ਼ਗਨ ਹੁੰਦਾ ਬਾਈ।
ਫੜ ਕੇ ਨਾ ਲਗਾਵੇ ਕਿਤੇ ਸਾਰਾ ਪਿੰਡ ਪਾ ਕੇ ਸੰਗਲ ਗੇੜ ਕਢਾਈ ਜਾਵੇ।
ਬਾਕੀ ਉਧਰ ਬਾਈ ਜੀਤ ਬਾਈ ਵੀ ਆਇਆ ਪਿਆ, ਅਮਨੇ ਨਾਲ ਦਾ ਪ੍ਰਾਹੁਣਾ ਹੈ।
ਮੈਂ ਕਿਤੇ ਫੜ ਕੇ ਸੰਗਲ ਸਾਰੇ ਗੇੜਾ ਕਢਾਈ ਜਾਵੇ, ਇਹ ਤਾਂ ਆਪਣੇ ਆਪ ਲੰਘੇ ਚੰਗਾ ਹੁੰਦਾ।
ਨਾ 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 ਬਾਈ, ਜਿਹੜੀ ਚੀਜ਼ ਆਪਣੇ ਆਪ ਲੰਘ ਗਈ, ਝੋਟਾ ਲੇਟ ਗਿਆ ਜੇ ਲੰਘ ਗਿਆ, ਉਹ ਕਹਿੰਦਾ ਚੰਗਾ ਹੁੰਦਾ ਏ।
ਆਪਣੇ ਆਪ ਚਾਹੀਦਾ।
ਪੂਰੀ ਨੂੰ ਬਾਈ ਸਾਰੀਆਂ ਦਿਖਾਤੀਆਂ ਜੀਰੀਆਂ, 26 ਵੀ ਦਿਖਾਤੀ, ਸਪਰੀਮ ਵੀ ਦਿਖਾਤੀ, ਕਬੇਰੀ ਵੀ ਦਿਖਾਤੀ, 34.25 ਵੀ ਦਿਖਾਤੀ।
ਹਾਂ,
ਕਿਹੜੀ ਨੂੰ ਬਿਮਾਰੀ ਹੈ?
ਸੁਪਰੀਮ ਨੂੰ।
ਸਪਰੀਮ ਨੂੰ ਹੈ ਨਾ ਮਾੜੀ ਜੀ।
ਸੰਗਣੀ ਲੱਗੀ ਵੀ ਆ।
ਆਪਣੇ ਨਾਲ ਦੇਖਤਾ ਪੂਰੀ।
ਆਹ ਠੀਕ ਆ, ਇਹਦੀ ਲਵਾਈ ਠੀਕ ਹੋਈ।
ਇਹ ਕਾਲੇ ਬਾਈ ਦੀ ਆ ਬਾਈ, ਹੁਣ ਇਹ ਲਾਸਟ ਮਾ ਜਾ ਕੇ ਲੋਟ ਆਈ ਆ, ਨਹੀਂ ਇਹ ਵੀ ਪਿਲੀ ਦੀ ਪੂਰੀ।
ਇਹ ਮਸ਼ੀਨ ਇਹ ਲੱਗੀ ਵੀ ਠੀਕ ਆ ਇਹ।
ਹਾਂ, ਆ ਰਾਜੂ ਬਾਈ ਦੀ ਬਾਈ ਇੱਧਰ, ਇਹਦਾ ਮੈਂ ਕਹਿੰਦਾ ਸਾਰੀ ਉਹ ਬਾਹਰ ਨਿਕਲਣ ਨੂੰ ਤਿਆਰ ਆ ਪੂਰੀ।
ਇਹ ਬਹੁਤ, ਇਹ ਤਾਂ ਪੂਰੀ ਨਿਕਲਣੀ ਆ।
ਨਹੀਂ ਨਹੀਂ, ਆਰੇ ਕੱਕਣਾ ਭਰੀਆਂ ਪਈਆਂ ਬੇਲਾਂ ਜੀਆਂ।
ਇਹ ਤਾਂ ਤਿਆਰ ਆ।
ਉਹ ਇੱਥੇ ਆ ਕੇ ਝੋਟਾ ਕਿੱਥੇ ਨਿਕਲਿਆ? ਇੱਥੇ ਆ ਕੇ ਵਿੱਚੇ ਫੇਰ ਤਾਂ ਨਹੀਂ ਘੁੰਮ ਗਿਆ?
ਕਿਉਂ ਨਾ, ਇਹਦਾ ਲੰਘੇ ਵਿੱਚੋਂ ਦੀ।
ਨਹੀਂ, ਪੈੜ ਤਾਂ ਪਤਾ ਲੱਗੇ, ਇੱਥੇ ਆ ਕੇ ਤਾਂ ਫਾਂਟੇ ਨਹੀਂ ਘੁੰਮੀ ਉਹਦੀ।
ਆਇਆ ਵਾਲਾ।
ਹੈਂ,
ਹੂੰ।
ਮਾੜਾ ਜਿਹਾ ਦੇਖ ਕੇ ਆਇਆ, ਦੇਖੀ ਪੂਰੀ ਚੱਲੀ ਬਾਈ। ਆਹ ਦੇ ਲਾ ਕੇ ਕਿੰਨੀ ਤਕੜੀ ਲਾਗ ਲਾਗ ਵਾਲੀ ਫਾਂਟ। ਹਾਂ,
ਇੱਥੇ ਤੇ ਆਇਆ ਤਾਂ ਸਾਲਾ।
ਚੱਲ ਚੱਲ।
ਆਹ ਗਿਰਿਆ ਹੋਇਆ ਦੇਖੋ।
ਹੂੰ, ਹਾਂ, ਆ ਦੇਖੋ ਬਾਈ, ਆਏ ਲੰਘਿਆ ਪਿਆ ਏ।
ਆਹ ਗਿਰਿਆ ਹੋਇਆ।
ਪਰ ਇੱਕ ਹੋਰ ਆ ਬਾਈ, ਇਹ ਜਿਹੜਾ ਝੋਟਾ
ਹੂੰ। ਹੁਣ ਤੁਸੀਂ ਐਂ ਕਰੋ, ਇਹਦੇ ਖਾਤਰ ਗਾਹਾਂ ਨੂੰ ਪਹੀ ਛੱਡ ਦੋ। ਇਹਦੀ ਡਬਲਾਂ ਤਾਂ ਹੈ ਨਹੀਂ।
ਵਿੱਚ ਨੂੰ ਉਹਦੀ ਆਏਂ ਦੇਖ ਲੈ, ਮੂਹਰੇ ਤੇ ਖਾਂਦਾ ਹੁੰਦਾ ਏ।
ਹਾਂ ਹਾਂ,
ਇਹ ਚੰਗਾ ਹੈ ਕਹਿੰਦੇ, ਉਹ ਡੈਰੀ ਕੋਲ ਖੇਤ ਆ ਬਾਈ, ਉੱਥੇ ਤੇ ਖਾਂਦਾ ਆਇਆ ਏ। ਫੇ ਖੇਤ ਵੱਲ ਨੂੰ ਲੰਘ ਕੇ ਵੀ ਗਿਆ ਸਾਰੇ ਮਨੂੰ।
ਠੀਕ ਆ ਬਾਈ।
ਝਾੜ ਪੂਰਾ ਬਾਈ ਕਮੈਨ ਨੇ, ਮਤਲਬ ਉੱਥੇ ਦੇ ਚੱਲੀ ਵੀ ਨੇ ਟੈਂਕ ਭਰਦੇ ਕਰਨਾ ਹੈ।
ਇਹਨੇ ਦੱਸਤਾ ਵੀ ਇੱਧਰ ਰਸਤਾ ਨੇੜੇ ਪੈਂਦਾ, ਮੈਂ ਇੱਧਰ ਨੂੰ ਛੱਡੋ ਮੇਰੀ ਪਈ।
ਪੂਰੀ ਗੱਲ ਤਾਂ ਐ ਹੈ, ਹੁਣ ਰਾਜੂ ਬਾਈ ਵਾਲੀ ਜਾਣੀ ਪੱਕ ਰਸਤਾ, ਸਾਡੇ ਵਾਲੀ ਦਾ ਹਲੇ ਭਗੋਲਾ ਕਿੱਥੇ ਦਾ ਦੇਖੀਦਾ।
ਹੂੰ ਹੂੰ। ਇਹਦਾ ਤਾਂ ਹੈ ਨਹੀਂ, ਉਧਰ ਨੂੰ ਆਣਾ ਬਿੰਦਰ ਰੰਗ ਨਹੀਂ
ਹੂੰ, ਹੈ ਨੇੜੇ ਜੇ ਕਿਤੇ ਪੂਰੀ ਦੇ ਜਾਤੇ ਤੇ ਹੈ।
ਹੈਗਾ। ਇਹ ਵੀ ਨਿਕਲਣੇ ਵਾਲੀ ਆ, ਉਹ ਦੇਖਤਾ 5-7 ਦਿਨ ਦਾ ਫਰਕ ਪਊਗਾ।
ਨਹੀਂ, ਹਾਂ, 34.25 ਬੀਜ ਆ ਬਾਈ ਇਹ,
ਤਿਆਰੀ ਇਹਦੀ ਤਿਆਰੀ ਹੋ।
ਤਿਆਰੀ ਹੋ ਆ।
ਹੂੰ
ਪਿਛਲੇ ਸਾਲ ਬਾਈ 34.25 ਨੇ ਮਤਲਬ ਝਾੜ ਬਹੁਤ ਵਧੀਆ ਰਿਹਾ ਇਹ, ਮਤਲਬ ਘਾਟਾ ਨਹੀਂ ਪਾਇਆ, ਚੰਗਾ ਝਾੜ ਤਾ ਪੂਰੀ 30 ਪਲੱਸੇ ਦਾ।
ਹੂੰ।
ਪੂਰੀ ਨੇ ਵਿਚਾਰੇ ਨੇ 26 ਲਾਈ ਐ ਐਤਕੀ, ਜੇ 26 ਤਾਰ ਗਈ ਫਿਰ ਲੇਟੇ ਲੱਗੇ ਕਰੂੰਗੀ। ਬਾਕੀ ਜੀਤ ਬਾਈ, 26 ਕਿਆ ਝਾੜ ਤੁਹਾਡੇ ਬਾਈ?
ਤੇ 26
30 ਉਧਰ ਜ਼ਮੀਨਾਂ ਤਕੜੀਆਂ।
ਜ਼ਮੀਨਾਂ ਦਾ ਬਹੁਤ ਫਰਕ ਉੱਧਰ।
ਹਾਂ, ਆ ਬਾਈ ਜਿਹੜੀ ਰਾਜੂ ਬਾਈ ਵਾਲੀ ਹੈ ਜੀਰੀ, ਇਹ ਵੀ ਪੂਰਾ ਕੱਦ ਹੈ ਇਹਦਾ ਜੇ ਵਿੱਚ ਖੜੀ ਏ।
ਹੂੰ ਹੂੰ
ਦੇਖ ਲੈ ਕਿਹੜੇ ਹਿਸਾਬ ਨਾਲ ਆ।
ਇਹਦੇ ਬਰਾਬਰ ਵਾਲੀ ਵੀ ਤੇਰੇ ਵਾਲੀ ਤੇ ਨਾਲੇ ਗੱਠ ਉੱਚਾ ਤੇਰਾ ਖੇਤ।
ਬਰਾਬਰ ਵਾਲੀ ਵੀ ਹੈ, ਫਰਕ ਹੈ ਪੂਰੀ। ਕਈ ਵਾਰ ਬੀਜਾ ਬੀਜਾਂ ਦਾ ਯਾਰ, ਕੋਈ ਬੀਜ ਜ਼ਿਆਦਾ ਲੰਬਾ ਹੁੰਦਾ, ਕੋਈ ਘੱਟ ਹੁੰਦਾ ਹੈ ਕਿ ਨਹੀਂ। ਹੁਣ ਇਹ ਇੱਕਣੇ ਹੀ ਕਣਕ ਦਾ ਏ ਬੜਬੜਾ ਜਿਹੜੀ ਉਹ ਲੰਬੀ ਹੁੰਦੀ ਕਿ ਛੋਟੀ? ਬੜਬੜ ਛੋਟੀ ਰਹਿੰਦੀ ਮੈਂ ਕਹਿੰਦਾ।
ਉਹ ਨਾ ਨਾ, ਉਹ ਤਾਂ ਲੰਬੀ ਹੁੰਦੀ।
ਹਾਂ।
ਬੜਬੜ ਲੰਬੀ ਰਹਿੰਦੀ।
ਹੂੰ
ਉੱਥੇ 87 ਵੀ ਲੰਬੀ ਆ।
ਹੂੰ ਨਾਲ ਕਿੱਡਾ ਕੱਦ, ਮੈਂ ਕਹਿੰਦਾ 4 ਫੁੱਟ ਦਾ ਹੋਣਾ ਬੂਝਾ ਹੀ ਆ ਇਹ। ਭਾਈ ਸਪਰੇਅ ਤਾਂ ਪੂਰੀ ਮੈਂ ਤਾਂ ਕਰਤੀ, ਮੈਂ ਕਿਹਾ ਜੇ ਬਿਮਾਰੀ ਪੈ ਗਈ, ਲੇਟ ਜੀਰੀ ਹੈ, ਕੋਈ ਫਾਇਦਾ ਨਹੀਂ ਹੋਣਾ ਹੈਗਾ। ਤੂੰ ਐਂ ਦੱਸ, ਮੀਂਹ ਦਾ ਅਸਰ ਹੋਇਆ ਸਪਰੇਅ ਪਰ?
ਨਾ ਨਾ, ਮੀਂਹ ਪਿਆ ਕਿਹੜਾ?
ਹਾਂ, ਲੈ ਕਹਿੰਦਾ ਪਿਆ ਕਿਹੜਾ ਏ।
ਨਾ ਇਹ ਮੀਂਹ ਨੇ ਕਿਆ ਕਰਿਆ?
ਛਿੜਕੀ ਜੀ ਹੋਈ, ਛਿੜਕੀ ਜੀ ਹੋਈ ਆ।
ਹਾਂ ਜੀ, ਡਾਉਨੇ ਆ ਕੰਮ।
ਇਹਨੇ ਕਿਆ ਕਰਨਾ?
ਬਾਕੀ ਭਾਈ ਉਹ ਚੋਈ ਚ ਨੇਤਰ ਬਾਈ ਇਹਨਾਂ ਨੇ ਕੱਖ ਕਢਾਇਆ ਵੀ ਤਾਂ ਦੁਬਾਰਾ ਫੇਰ ਹੋ ਗਿਆ।
ਕੱਖ ਦਾ ਕੁਛ ਨਹੀਂ ਕਹਿੰਦਾ।
ਹਾਂ,
ਕੱਖ ਕੇ ਕਹਿੰਦਾ ਵੀ ਜੀਰੀ ਨਿਸਰੇ ਨਾ।
ਹਾਂ, ਇਹ ਪੂਰੀ ਇਹ ਐਂ ਦੱਸ ਵੀ ਇਹ ਖੇਤ ਪੱਧਰਾ ਕਾਹਤ ਨਹੀਂ ਹੈਗਾ, ਕਿਆ ਚੱਕਰ ਹੈ? ਦੇਸੀ ਰੇਹ ਦਾ ਹੈ ਕਿ ਬੀਜ ਮਾਈ ਹੈ?
ਪਤਾ ਨਹੀਂ ਤੁਸੀਂ ਯੂਰੀਏ ਚ ਕਰਿਆ ਪਿਆ।
ਆ ਯੂਰੀਆ ਹੁਣ ਹਰੇਕ ਜਗ੍ਹਾ ਥੋੜਾ ਯੂਰੀਆ।
ਯਾਰ ਇੱਕ ਐ ਲੰਘ ਗਈ ਹੁਣ ਆ ਬਾਂਟ ਦੱਸ ਉੱਥੇ ਤੇ ਇੱਧਰ ਨੂੰ, ਇੱਧਰ ਤੇ ਇੱਧਰ ਨੂੰ।
ਨਹੀਂ ਨਹੀਂ, ਉਹ ਇਹ ਸਾਰੇ ਆ ਕਿਤੇ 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 ਫਾਂਟ ਹੈ। ਇਹ ਡਾਊਨ ਤਾਂ ਪਹਿਲਾਂ ਬਹੁਤ ਡਾਊਨ ਤਾਂ ਵੀ ਆਪਣੇ ਆਪ ਉੱਪਰ ਆ ਗਿਆ, ਬੀਚ 'ਚ ਹੈ ਬਾਈ ਇਹ।
ਅੱਛਾ
ਸੂਏ ਬਾਰ ਵੀ ਆਏ ਹੋ, ਸਾਰੇ ਖੇਤਾਂ 'ਚ ਆਏ, ਦੇਖ ਲੈ ਗੱਬੇ ਵੀ ਹੈ। ਹੁਣ ਆਏ ਉਰੇ ਰੇ ਨਹੀਂ ਪਿਆ, ਉਰੇ ਨਹੀਂ ਪਿਆ, ਉਹ ਇੰਨੀ।
ਬਾਈ ਇਹਨੂੰ ਦੱਸ ਦਿਓ ਕਾਹਦੇ ਆ, ਹੁਣ ਇਹਨੇ ਮੰਨਣਾ ਤਾਂ ਹੈ ਨਹੀਂ।
ਹਾਂ, ਯੂਰੀਆ ਦਾ ਘਾਟ ਨਹੀਂ ਹੈਗੀ ਇਹ, ਯੂਰੀਆ ਤਾਂ ਉਹਦੇ ਡਬਲ ਪਾਤਾ। ਆਏ ਨੂੰ ਵੀ ਫਾਂਟ ਲਾਤੀ, ਤੇਰੇ ਮੰਗਣ ਪਾਇਆ ਇਹ।
ਇੱਕ ਥੈਲਾ ਹੋਰ ਲਾ ਦੋ।
ਹੁਣ ਨਹੀਂ ਲਾਉਣਾ, ਬਿਮਾਰੀ ਪੈ ਜੂਗੀ।
ਉਹ ਫਿਰ ਛੇਤੀ ਨਿਕਲ ਆਊਗੀ, ਜ਼ੋਰ ਨਹੀਂ ਲੱਗੂ।
ਆ ਲੰਘਿਆ ਵਾ ਝੋਟਾ ਬਾਈ, ਪਤਾ ਨਹੀਂ ਝੋਟਾ, ਪਤਾ ਨਹੀਂ ਗਏ ਵੀ ਬਹੁਤ ਆਈਆਂ ਵੀ, ਖਬਰੇ ਗਏ ਆਈ ਹੈ ਕੋਈ ਝੋਟੇ ਦੀ ਬੈੜ
ਪੈਰ ਝੋਟੇ ਦੀ ਹੈ ਇਹ। ਹੂੰ
ਪੈਰ ਭਾਰੀ ਆ।
ਬਾਬੇ, ਝੋਟਾ ਹੀ ਲੰਘਿਆ ਬਾਈ।
ਗਾਂ ਵੀ ਇਹੋ ਜਿਹੀ ਹੋਣੀ ਨਾਲੇ ਗਾਂ ਤਾਂ ਵਿੱਚ ਵੜਦੀ ਨਹੀਂ, ਇਹਨੇ ਸਾਈਡੇ ਸਾਈਡੇ ਲੰਘਦੀ ਆ।
ਅੱਜ ਪੂਰੀ ਤੇਰੀ 26 ਮੈਂ ਦੇਖ ਲੈਣੀ ਕਿਸੇ ਜੀ।
ਦੇਖ ਲੈ।
ਇਹਦੇ ਹਸ਼ਵੀਰ ਵਾਲੀ ਨਾਲ ਦੀ ਹੈ, ਇਹਦੇ ਬਰਾਬਰ ਜੀ ਲੱਗੀ ਤੀ।
ਹਾਂ, ਇਹਦੇ ਨਾਲ ਦੀ।
ਲਓ ਜੀ ਬਾਈ, ਜੀਰੀ ਦੇਖ ਕੇ ਇਧਰ ਜੱਗਾ ਮਿਲ ਗਿਆ।
ਚੱਲ ਚੌਥੇ ਫਿਰਦਾ ਤਾ।
ਹਾਂ ਜੱਗੇ ਗਿਆ
ਉਦਣੇ ਮੇਰੇ ਧੱਕਾ ਵੱਜ ਗਿਆ ਉਹਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ
ਪੂਰੀ ਝੋਟਾ ਖੇਤਾਂ ਮੰਨ ਲੱਗਿਆ, ਜੱਗਾ ਨੂੰ ਝੋਟਾ ਚਾਹੀਦਾ ਹੈ।
ਆਇਆ ਅਸਲੀ ਨਿਸ਼ਾਨੀ ਪਰ ਤਾਂ ਬੋਲੀ ਵੀ ਲੈ ਜਾ, ਲੈ ਜਾ, ਰਸਾ ਪਾ ਕੇ ਉੱਥੇ ਹੀ ਬੰਨ ਕੇ ਰੱਖ।
ਹੈਂ?
ਮੈਂ ਆਇਆ 4 ਦਿਨ ਬਾਅਦ ਅੱਜ।
ਹਾਂ, ਝੋਟਾ ਚਾਹੀਦਾ, ਕੋਈ ਨੀ ਤੁਹਾਡੇ ਘਰ ਬੰਨਿਆ ਹੁਣ ਅੱਜ ਝੋਟਾ। ਝੋਟਾ ਦਾ ਬਾਈ ਪਤਾ ਨਹੀਂ ਗੈਂ ਲੰਗੀ, ਪਤਾ ਨਹੀਂ ਕਿਆ ਲੰਘਿਆ, ਪੂਰੀ ਨਹੀਂ ਪੈੜ ਕਹੀ ਜਾਂਦੇ ਝੋਟੇ ਦੀ ਪੈਰ ਮਿਣੀ ਹੈ
ਝੋਟਾ ਹੀ ਆ।
ਪੂਰੀ ਕਹਿੰਦਾ ਉੜਦੇ ਆਉਂਦੇ ਨਾ, ਇੰਨੇ ਪੱਤੇ ਵਾਲੇ ਅੰਬ ਪੱਕੀ ਅੰਬੀ ਦੇ ਲੈਂਦੇ, ਇਹਨੂੰ ਪੈੜਦਾ ਨਹੀਂ ਹੋ ਗਿਆ, ਪਛਾਣ ਹੋ ਗਈ ਤੁਸੀਂ ਆਇਆ।
ਬਾਈ ਪਛਾਣ। ਮਰੂਦ ਪਾ ਬੋਲਦਾ ਹੱਲਾ ਕਹਿੰਦੇ, ਮਿਲਿਆ ਮਾਲ ਪੱਕਾ ਵੀ ਹੈਗਾ।
ਯਾਰ ਮਰੂਦ ਦੇ ਥੋੜੇ ਬੁੜੇ ਬੁੜੇ ਜਿਹੇ ਲੈ, ਇਹਨਾਂ 'ਚ ਵੀ ਕੋਈ ਪਾ ਦੇ ਕਰੋ। ਲੈ ਦੇਖ ਲੈ ਸਾਰੇ ਲੈ
ਉਹ ਜਿਹੜਾ ਪਰਲਾ ਬੀਜ ਆ ਉਹ ਬੇਕਾਰ ਹੈ।
ਲੈ ਆ ਇਹਨੂੰ ਤਾਂ ਮੈਂ ਕਹਿੰਦਾ ਅੰਬ ਲੱਗੇ ਵੇ ਆ।
ਹਾਂ, ਇਹਨੂੰ ਪੱਟ ਕੇ ਹੁਣ ਨਵੇਂ ਬੂਟੇ ਲਾਉਣੇ ਜਿਹੜੇ ਐਤਕੀ ਫਲ ਲਿਆਂਦੇ ਆ।
ਸ਼ਾਮ ਨੂੰ ਛੁੱਟੀ ਹੋਣੀ ਆ, ਕੱਲ ਨੂੰ ਆਉਂਗੇ।
ਇਹ ਸ਼ੌਰੇ ਸ਼ੂਰੇ ਕਰਕੇ ਆ।
ਇੱਧਰ ਜੱਗਾ ਬਾਈ, ਇਹਨੂੰ ਝੋਟਾ ਚਾਹੀਦਾ ਏ, ਇਹਨੂੰ ਝੋਟਾ ਲੱਭ ਕੇ ਦੇਣਾ ਏ।
ਬਸ ਤੁਸੀਂ ਟੱਕ ਜੀ ਨਾਲ ਜਿੰਨਾ ਮਰਜ਼ੀ ਆਪਣਾ
2 ਨੰਬਰ ਇਹਨੇ ਸਪਰੇਅ ਲਿਆਉਣੀ ਹੈ। ਇਹਨੇ ਕੰਮ ਕਹੀ ਆ, ਹੁਣ ਇਹਨੇ ਅੱਗਾ ਮਾਰਨਾ ਹੁਣ।
ਲਿਆਂਦੀ ਨਹੀਂ ਸਪਰੇਅ ਨੇ।
ਨਹੀਂ,
ਕਹਿੰਦਾ ਮੈਂ ਵੀ ਐਮੀ ਸਟਾਰ ਟੌਪ ਕਰਨੀ ਹੈ ਪੂਰੀ। ਕਿਹੜੀ ਕਰੀਏ ਬਾਈ?
ਜਿਹੜੇ ਮਰਜ਼ੀ ਕਰੋ, ਵਧੀਆ ਕਰੋ।
ਜੀਤ ਬਾਈ, ਕਿਹੜੀ ਕਰੀਏ, ਘਟੀਆ ਕਿ ਵਧੀਆ?
ਵਧੀਆ ਕਰੋ ਹੁਣ ਯਾਰ, ਪਹਿਲਾਂ ਕਰਤੀ।
ਸਪਰੇ ਦਾ ਬਾਈ ਆਏ ਆ, ਬਿਮਾਰੀ ਪੈ ਜਾਣੀ ਬਾਈ, ਜਿਹੜੇ ਹਾਲਾਤ ਲੱਗਦੇ ਮੈਨੂੰ ਐ ਪੂਰੀ।
ਪੈਣੀ ਹੈ ਨਹੀਂ, ਪਰ ਤੇ ਪਾ ਦੇਣੀ ਆ।
ਹਾਂ। ਨਹੀਂ ਪੈ ਜਾਣੀ ਬਾਈ।
ਇਹ ਸਾਰੀ ਜਿਹੜੀ ਬਿਮਾਰੀ ਬਿਮਾਰੀ ਕਰੀ ਜਾਂਦਾ, ਤੈਂ ਪਾ ਦੇਣੀ।
ਦੇਖ ਕੇ ਨਹੀਂ ਆਇਆ ਹੁਣ ਤੂੰ ਬਿਮਾਰੀ?
ਹਾਂ, ਹੈਗੀ ਆ।
ਫੇਰ?
ਉਹ ਬਾਈ ਸੰਗਣੀ ਲੱਗੀ ਹੋਈ ਆ। ਮੇਰੇ ਪਿਛਲੇ ਸਾਲ ਸੁਪਰੀਮ ਤਾਂ ਤੇ ਦੇਖਿਆ।
ਪਈ ਹੈ।
ਹਰਾ ਕਚਨਾਰ ਪਿਆ ਤਾ।
ਪਈ ਨਹੀਂ ਉਹ ਪੂਰੀ ਹਰੇਕ ਸਾਲ 10 ਬਿਮਾਰੀ ਵਾਧਾ ਹੁੰਦੀ ਹੈ, ਤੈਨੂੰ ਪਤਾ।
ਬਿਮਾਰੀ ਨਹੀਂ ਪਈ। ਇਹ ਹੋ ਸਕਦਾ।
ਇਹਨੂੰ ਕਿਆ ਹੋਊਗਾ, ਛੇਲੇ ਵਾਂਗਾ ਟੱਪੇ ਫਿਰੀ ਜਾਂਦਾ ਇਹ।
ਤੇ ਜਿਹੜਾ ਸੁਪਰੀਮ ਲਾ ਕੇ ਆਰਾਮ ਨਾਲ ਬੈਠ ਗਿਆ, ਆਪਣੇ ਆਪੇ ਬੁੱਝਾ ਹੈਗੇ ਸੁਪਰੀਮ।
ਕਿਆ ਜੀ?
ਜੱਗੇ ਸਪਰੇਅ ਨੂੰ ਬਿਮਾਰੀ ਪੈਂਦੀ ਯਾਰ।
ਐਤਕੀ ਸਾਬ ਨੂੰ ਹੈ, 34 ਨੂੰ ਆ ਮੇਰੇ।
ਆ ਪੂਰੀ ਕਹਿੰਦਾ ਹੈ ਨਹੀਂ, ਕਹਿੰਦਾ ਤਾਂ ਪਵਾ ਦੇਣੀ। ਮੈਂ ਕਿਹਾ ਬਿਮਾਰੀਆਂ ਹੈਗੀਆਂ ਵੀਰੇ।
ਇਹਨੇ ਪਵਾ ਦੇਣੀ ਆ।
ਉਹ ਹੈਗੀ ਆ ਸਾਰਿਆਂ ਦੇ ਪੂਰੀ। ਉਹ ਟੱਪਣੇ ਵਾਲਾ ਤਾਂ ਸਾਰਾ ਖੇਤ ਥੱਲੇ ਭੱਜ ਗਿਆ।
ਉਹ ਜਿਹੜਾ ਜਗ੍ਹਾ ਆਪਾਂ ਦੇਖ ਕੇ ਆਏ ਤੇ।
ਹਾਂ, ਤੁਹਾਨੂੰ ਦਿਖਾ ਦੂੰਗਾ।
ਬਿਮਾਰੀ ਹੈਗੀ ਐ।
ਹੈਗੀ ਆ।
ਤਾਂ ਹੀ ਕਹਿੰਦੇ ਵੀ ਹੁਣ ਵੀ ਜੇ ਕੋਈ ਦਵਾਈ ਹੈਗੀ ਐ ਜਿਹੜੀ ਮਾੜੀ ਮੋਟੀ ਵੀ, ਜੋ ਇੱਕ ਇੱਕ ਸਪਰੇਅ ਕਰ ਦੋ।
ਇਹ ਨਹੀਂ, ਦੂਈ ਬੂਝੇ ਵਾਲੀ ਆਹ ਤਾਂ ਚਲੋ ਜਿਹੜੀ ਹੈ ਹੈ।
ਹਾਂ। ਉਹ ਬੁੱਝਾ ਡਾਊਨ ਵਾਲੀ।
ਹਾਂ, ਉਹ ਸਾਰਿਆਂ ਨੂੰ ਆ। ਆਹ ਤਾਂ ਚਲੋ ਜਿਹੜੀ ਹੈ।
ਹਾਂ ਜੱਗੇ, ਬੁੱਝੇ ਡਾਊਨ ਵਾਲੀ ਬਿਮਾਰੀ ਖੜ ਗਈ, ਉਰੇ ਨਹੀਂ ਹੈਗੀ।
ਹੈਗੀ ਆ ਮੰਡ 'ਚ ਦੱਸ।
ਮੰਡੀ 'ਚ ਨਹੀਂ ਹੋਣੀ। ਉਹ ਪੰਨਾ ਦੇਖਿਆ ਪੂਰੀ। ਇੱਕ ਗੱਲ ਹੈ, ਜੀਤ ਬਾਈ ਨਾਲ ਕਰਨੀ ਕੋਈ ਬਿਮਾਰੀ ਨਹੀਂ ਹੈਗੀ ਉੱਥੇ, ਪਤਾ ਨਹੀਂ ਧਰਤੀ।
ਦੇ ਲੈ।
ਇਹਨਾਂ ਦੇ ਬਹੁਤ ਬੜੀ ਬਿਮਾਰੀ ਆ।
ਕਿਆ ਹੈ?
ਅੰਬ ਥੱਲੇ ਪਿੰਡ ਵੜਦੀ ਸਾਰੇ।
ਕਾਤੇ?
ਹਾਂ, ਪੁੱਛ ਇਹਨੂੰ ਕੱਡੀ ਬੜੀ ਬਿਮਾਰੀ ਆ।
ਅੰਬ?
ਅੰਬ ਥੱਲੇ ਪਿੰਡ ਵੜਦੀ ਸਾਰੇ, ਜਾਂ ਪਿੰਡ 'ਚ ਐਂਟਰੀ ਕਰਦੇ ਆ।
ਫੇਰ ਅੰਬ ਕੀ ਕਹਿੰਦਾ?
ਅੰਬ ਥੱਲੇ ਬਿਮਾਰੀ, ਇਹ ਸਮਝਿਆ ਨਹੀਂ ਬਾਈ, ਦੱਸ ਇਹਨੂੰ ਆਣਾ ਆ।
ਕਿਆ?
ਕੋਈ ਗੁੱਜਰ ਆ ਜਾ।
ਪੂਰੀ ਨੂੰ ਵੀ ਪਤਾ ਲੱਗ ਗਿਆ, ਤੈਨੂੰ ਨਹੀਂ ਪਤਾ ਲੱਗਾ। ਤੂੰ ਇੰਨੇ ਵਾਰ ਜਾਣਾ, ਇਹ ਜਾਂਦਾ ਨਹੀਂ ਨਾਲੇ।
ਬਾਈ ਮੈਨੂੰ ਨਹੀਂ ਪਤਾ।
ਜਾਂ ਪਿੰਡ ਵੜ ਕੇ ਦੋ ਮੋੜ ਮੁੜ ਕੇ ਸਾਹਮਣੇ ਅੰਬ ਦੇ ਕਿੱਡੀ ਬੜੀ ਬਿਮਾਰੀ ਹੈ ਖੇਤ।
ਠੇਕਾ ਉਹ ਤੁਹਾਡੀ।
ਉਹਦੇ ਬੜੀ ਬਿਮਾਰੀ, ਫਿਰ ਆ ਲੋਕੇਸ਼ਨ।
ਉਹ ਬਾਈ ਹਾਂ, ਇਹਨਾਂ ਦੇ ਪਿੰਡ 'ਚ ਠੇਕਾ ਏ।
ਅੰਬਾਂ ਥੱਲੇ ਨਾ ਨਾ ਪੀਂਦੇ ਆ, ਨਾ ਨਾ।
ਪੂਰੀ ਅੰਬਾਂ ਥੱਲੇ ਠੇਕਾ ਏ।
ਗੋਲ ਮੇਜ ਲਾਏ ਵੇ, ਐਡੇ ਐਡੇ ਅੰਬ ਖੜੇ ਆ ਥੱਲੇ ਨਿਕਲ ਜਾਂਦੇ।
ਇਹ ਗੱਲ ਤਾਂ ਪੱਕੀ ਆ ਬਾਈ, ਦੁਪਹਿਰ ਨੂੰ ਬੰਦੇ ਨੇ ਪੀਣੀ ਹੋਵੇ, ਆਪਣਾ ਏਸੀ ਮੰਗਣਾ ਬੈਠੋ।
ਪੂਰੀ ਜਾਂ ਸਵੇਰੇ ਪੀਆ।
ਉਹ ਲੱਗਦਾ ਬੰਦਾ ਉਹ ਡੌਲ ਚੇੜਦਾ ਚੇੜਦਾ ਭਈਏ ਵੀ ਪੂਰੀ ਜਿਲੀ ਲਾਉਂਦੇ ਲਾਉਂਦੇ ਸੈੱਟ ਹੋ ਜਾਂਦੇ ਤੇ ਤਾਂ ਕੋਲ ਆ ਕੇ ਖੁਸ਼ਬੂ ਆ ਜਾਂਦੀ ਆ।
ਜੇ ਮੂਡ ਬਣ ਗਿਆ।
ਬਹੁਤ ਬੜੀ ਬਿਮਾਰੀ
ਬਾਈ, ਬਾਈ ਪਿੰਡ 'ਚ ਪੈਂਦਾ।
ਪੈਨ
ਪਿੰਡ ਵਿੱਚ ਰੱਖ ਤੂੰ।
ਖੇਤਾਂ 'ਚ, ਖੇਤਾਂ 'ਚ ਮੋਟਰ ਪਰ।
ਮੋਟਰ ਪਰ।
ਜਗ੍ਹਾ ਪਤਾ ਕਿਆ ਏ, ਆਪਸ਼ਨ ਦਿੱਤੀ ਵੀ ਜੇ ਕੋਈ ਮਾੜਾ ਮੋਟਾ ਥਕੇਵਾ ਹੁੰਦਾ ਨਾ, ਵੀ 10 ਮਿੰਟ ਦੀ ਗੇਮ ਆ, ਲਾ ਲਓ ਜਰੇ।
ਲਾ ਲਓ ਜਦੇ। ਆਹੀ ਆ ਵੀ ਉਹ ਅੱਡੇ ਪਰ ਨੂੰ ਕੋਕ ਦੀ ਬੋਤਲ ਲੈਣੀ ਪੈਣੀ ਪੈਂਦੀ, ਉੱਥੇ ਨੇੜੇ ਹੋਆ।
ਉੱਥੇ ਮਿਲਦਾ।
ਕੋਕ ਉੱਥੇ ਹੀ ਮਿਲਦਾ।
ਬਾ ਇਹ ਇਸ਼ਾਰਾ ਮਾਰਦੇ ਵੀ ਆਵੇ ਉੱਤੇ ਜਰੇ ਫੜਾ ਪੈਂਦਾ।
ਬਾਈ ਠੇਕੇ ਵਾਲੇ ਵੀ ਜਿਹੜੇ ਅੱਜ ਕੱਲ ਸਭ ਨੂੰ ਪਛਾਣ ਲੈਂਦੇ ਆ।
ਹਾਂ, ਇਹ ਗਾਹਕ ਰੋਜ਼।
ਗਾਹਕ ਰੋਜ਼ ਵਾਲਾ ਹੈ।
ਮੁਰਗਾ ਲੈ ਲਾ।
ਉੱਥੇ ਦੇਖ ਲੈ।
ਸਭ ਕੁਛ ਆ।
ਪਿੰਡ ਵਧੀਆ।
ਪੈਣ ਨੂੰ ਅੰਬ ਨਾ ਆਉਣ ਨੂੰ ਤੇ ਬੱਚਾ।
ਅੱਛਾ।
ਸਾਰੀ ਲੋਕੇਸ਼ਨ ਆ।
ਦੇਖ ਲੈ, ਸਾਰਾ ਕੁਝ ਦਿੱਤਾ ਪਿਆ ਵੀ ਜੇ ਬੰਦਾ ਟਾਈਟ ਫਾਈਟ ਹੋ ਜੂ ਤੇ ਪੈ ਵੀ ਸਕਦਾ।
ਇਹ ਕਰਿੰਦਾ ਪੈਸੇ ਨਹੀਂ ਪੁੱਛਦਾ।
ਅੱਛਾ।
ਖਾ ਆਪਣੀ ਪੀ ਕੇ ਆ ਜਾ, ਭੈਣ ਚੋਂ ਫੇਰ ਦਊਂਗਾ।
ਜੱਗਿਆ 26 ਠੀਕ ਹੈ।
ਇਹ ਮੇਰੇ ਹਿਸਾਬ ਨਾਲ 2 ਮਹੀਨੇ ਦੀ ਹੋ ਗਈ।
ਆਪਣੇ ਲਾਈਟ ਹੈ ਨਹੀਂ ਉੱਤੇ।
ਹੈ ਨੀ, ਥੋੜਾ ਕੱਟਦਾ ਫਿਰ।
ਲਾਈਟ ਤੇ ਸਪਰੇਅ ਕਰਾਤੀ ਅੱਜ।
ਉਰੇ ਤੇ ਘੋੜਾ ਕਰਦਾ। ਹੁਣ ਤਾਂ ਆਇਆ।
ਇੱਕ ਦੇਖਿਆ ਅੱਜ ਮੈਂ, ਮੀਂਹ ਨੇ ਲੋਕ ਡਰਾਏ ਪਏ ਤੇ ਸਵੇਰ ਦੇ। ਰਾਤ ਵੀ ਇਹ ਰਾਤ ਫੇਰ ਉੱਪਰ ਪਿਆ ਮੈਂ ਸੱਤੇ ਬਾਅਦ ਮੈਂ।
ਨਹੀਂ, ਬਿਜਲੀ ਰੱਖ ਕੇ ਸਰ ਗਿਆ।
ਹਾਂ, ਉਰੇ ਉਰੇ ਆ ਮੈਂ ਸਿੰਧੂ ਨੂੰ ਫੋਨ ਕਰਿਆ, ਕਹਿੰਦਾ ਵੀ ਬਹੁਤ ਤੇਜ਼ ਆਇਆ ਪਿਆ ਏ, ਵੀ ਜਰੇ ਹਟ ਗਿਆ।
ਛਿੜਕਾ ਹੀ ਨਾਲੇ ਰਲ ਗਿਆ। ਉਰੇ ਤਾਂ ਛਿੜਕਾ ਹੀ ਪਿਆ,
ਬਸ ਥੋੜਾ ਜਿਹਾ ਪਿਆ।
ਨਹੀਂ ਆਇਆ ਤੇਜ਼ ਤਾਂ ਪੂਰੀ।
ਇੱਕੇ ਲਖਤ ਆਇਆ।
ਜਦ ਆਇਆ ਮੈਂ ਪਿੰਡ ਤੇ ਪੂਰੀ ਨਹੀਂ ਆਏ ਖੜੇ ਸਾਰੇ ਹੀ ਸਿਰ ਨੰਗੇ ਉੱਤੇ, ਕਿਆ ਹੋ ਗਿਆ ਤਾਂ?
ਉਹ ਯਾਰ ਟ੍ਰਾਂਸਫਾਰਮਰ ਨੇ ਬਹੁਤ ਥੋੜਾ ਫਿਊਜ਼ ਉੜ ਗਿਆ ਰਾਤ ਫੇਰ।
ਅੱਛਾ,
ਉਦਣ ਅਸੀਂ 10:30 11 ਵਜੇ ਉਦਣ ਲੱਗ ਗਏ, ਰਾਤ ਫੇਰ ਲੱਗ ਗਏ।
ਹਾਂ, ਉਹ ਪੁਰਾਣਾ ਹੈ, ਪੁਰਾਣਾ ਕਿ ਲੋਡ ਜ਼ਿਆਦਾ ਹੋ ਗਿਆ?
ਲੋਡ ਜ਼ਿਆਦਾ ਹੋ ਗਿਆ ਯਾਰ। ਇੱਕ ਫਿਊਜ਼ ਲਾ ਦੇ ਜਦੇ ਦੂਆ ਉੱਡ ਜਾਣਾ।
ਦੁੱਲੇ ਤੇ ਸਰੀਏ ਵੈਲਡ ਕਰਾ ਕੇ ਲਾ ਦੋ, ਫਿਊਜ਼ ਲਾਓ ਜਾਂ।
ਇੱਕ ਨੇ ਐਡੀ ਮੋਟੀ ਤਾਰ ਜਿਹੜੀ ਉੱਪਰ ਤੇ ਆਉਂਦੀ ਆ, ਉਹ ਪੱਕੀ ਜੋੜਤੀ।
ਹਾਂ, ਉਹੀ ਬਾਬਾ, ਉਹ ਕੰਮ ਵਧੀਆ।
ਉਹ ਜੱਗੇ ਇਹ ਨਾ ਕਿਤੇ ਅਰਥ ਉਰਥ ਹੁੰਦੀ ਜਾਂ ਕੋਈ ਤਾਣੀਆਂ ਲਾਦੀਆਂ ਏ।
ਟਾਹਣੀ ਲੱਗਦੀ ਆ ਇਹ, ਇੱਕ ਗੌਰ ਨਹੀਂ ਨਾ ਕਰਦੇ ਆਪਾਂ।
ਇੱਕ ਪੂਰੀ ਪਤਾ ਕਿਆ ਗੱਲ ਹੈ, ਜਦ ਪਹਿਲੇ ਟਾਈਮਾਂ ਮਾ ਮੀਟਰ ਲੱਗੇ ਤਾਂ ਛੋਟੇ ਲੱਗੇ ਤੇ ਘਰ ਕੱਲਾ ਕੱਲਾ ਪੱਖਾ ਹੁੰਦਾ ਤਾ। ਜੇ ਬਿਜਲੀ ਵਾਲੇ ਹੁਣ ਆ ਕੇ ਦੇਖੇ ਚਾਰ ਚਾਰ ਪੱਖੇ ਯਾਰ, ਉਹ ਹਿਸਾਬ ਨਾਲ ਬੜਾ ਲੱਗਣਾ ਚਾਹੀਦਾ।
ਚਾਰ ਚਾਰ ਕਿੱਥੇ, ਅੱਠ ਅੱਠ 10 10।
ਤੂੰ ਹੁਣ ਬਿਜਲੀ ਵਾਲੇ ਬੁਲਾ ਲੈ।
ਹਾਂ, ਬਿਜਲੀ ਵਾਲੇ ਦਾ ਬਾਈ ਚੈੱਕ ਕਰਨਾ ਹੀ ਹੈ ਜਿੱਦਣ ਆ ਕੇ, ਠੀਕ ਨਹੀਂ?
ਇਹ ਛਾਪਾ ਪਵਾਊ ਪਿੰਡ ਤੋਂ।
ਇੱਕ ਵਾਰ ਜਗ੍ਹਾ ਪਹਿਲਾਂ ਵੀ ਪਿਆ ਤਾਂ 2 ਕੁ ਸਾਲ ਹੋਏ ਆ।
ਹਾਂ, 2 ਸਾਲ ਹੋ ਗਏ।
ਯਾਰ ਕੱਲੇ ਕੱਲੇ ਘਰ ਬਾਈ ਜਿਹਦੇ ਦੇਖਿਆ ਉਹਨਾਂ ਨੇ ਸਿਸਟਮ ਜ਼ਿਆਦਾ ਇਹ ਸੁੱਚਾ ਵੀ ਗਿਣਤੀਆਂ।
ਹਾਂ ਯਾਰ, ਏਸੀ ਜ਼ਿਆਦਾ ਏਸੀ
ਹਾਂ, ਪੂਰੀ ਮੈਨੂੰ ਕਹੇ ਕਹਿੰਦਾ ਸਾਡੀ ਲਾਈਨ 'ਚ ਏਸੀ ਨਹੀਂ ਹੈਗਾ ਕੋਈ।
ਹੁਣ ਤਾਂ ਉਹ ਆ, ਰਾਤ ਮੌਸਮ ਵੀ ਠੰਡਾ ਤੇ ਨਹੀਂ ਗਰਮੀ ਹੁੰਦੀ, ਰਾਤ ਤਾਂ
ਯਾਰ।
ਲੈ
ਹੁਣ ਦੇਖ ਫਿਊਜ਼ ਉੜਦਾ, ਇਹ ਕਹਿੰਦਾ ਏਸੀ ਨਹੀਂ।
ਕੁਦਰਤੀ ਕੋਈ ਟਾਹਣੀ ਲੱਗ ਜੂ।
ਸਾਡੇ ਵਾਲੀ ਲਾਈਨ ਤਾਂ ਚਲੋ ਤਾਰਾਂ ਚ ਆਹ ਚਾਰ ਆ, ਇੱਕ ਤਾਰ ਅਰਥ ਵਾਲੀ ਆ, ਠੀਕ ਆ, ਅਰਥ ਵਾਲੀ ਹੋ ਗਈ ਤੇ ਉਹਨਾਂ ਵਿੱਚ ਲੈਦੇ ਲੈਦੇ ਫੇਸ ਆ ਤਿੰਨ।
ਪਹਿਲਾਂ ਤਾਂ ਜਮੀ ਕੋਲ ਆ। ਹੂੰ ਹੂੰ
ਜਿਹੜੇ ਸਾਡੇ ਵਾਲਾ ਫੇਸ ਆ, ਉਹੀ ਬੰਦਿਆਂ ਨੇ ਨਿਕਲਣਾ ਜਿਹੜੇ ਸਾਡੇ ਜਿਹਦੇ ਭੱਜੀ ਆ ਲਾਈਟ।
ਹੂੰ
ਇੱਕ ਬਾਹਰਲੀ ਲਾਈਨ 'ਚ ਮੈਂ ਆ ਗਿਆ, ਇੱਕ ਆ ਗਿਆ, ਮੈਂ ਕਹਿੰਦਾ ਭੋਲੂ ਨਾ ਜਦੋਂ ਸ਼ਾਇਦ ਇੱਕ ਅੱਧਾ ਮਕਾਨ ਹੋਊਗਾ।
ਹੂੰ
amana ਵੀ
amana ਵੀ ਆ, amana ਨਿਕਲਦਾ ਤਾਂ ਹੈ ਨਹੀਂ
ਤੂੰ ਫੇਸੇ ਬਦਲ ਲਾ, ਉਹ ਤੂੰ ਫੇਸੇ ਬਦਲ ਲਾ ਆਪਣਾ।
ਇਹਨੇ ਭੱਜ ਗਈ ਸੀ।
ਹੈ, ਬਾਅਦ ਚੋਂ ਭੱਜ ਗਈ।
ਉਹ ਸਾਰਾ ਹੀ ਉੜਦਾ ਉਹ। ਹਾਂ, ਇੱਕ ਹੀ ਉੜਦਾ,
ਇੱਕ ਦਾ
ਇੱਕੇ ਫੇਸ ਜ਼ਿਆਦਾ ਉੜਦਾ,
ਬਾਕੀ
ਬਾਕੀ ਚਲੇ ਜਾਂਦੇ ਆ।
ਬਾਕੀ ਚਲੇ ਚੱਲੀ ਜਾਂਦੇ ਆ।
ਉਹ ਫੇਸ ਬਦਲ ਤਾਰ ਕਰ ਲਾ ਤੂੰ ਆਪਣੀ।
ਉਹ ਫੇਸਬੁੱਕ ਕੋਈ ਕਿਤੇ ਅਰਥ ਹੁੰਦਾ ਹੋਊਗਾ ਬਾਈ, ਹੋ ਸਕਦਾ।
ਉਹੀ ਫੇਸ ਉੜਦਾ ਇੱਕੇ। ਬਾ ਵਿੱਚ ਲਿਆ 7-8 ਘਰ ਅਸੀਂ ਜਾਂਦੇ ਨੇ,
ਕੋਈ ਨੀ। ਜੱਗੇ ਨੇ ਤੈਨੂੰ ਸਲਾਹ ਤਾਂ ਦਿੱਤੀ, ਦੁੱਲੇ ਦੇ ਸਰੀਏ ਬੈਲਟ ਕਰਾ ਲਓ।
ਪੱਕੇ ਰਾੜੇ ਹੀ ਪਾ ਦਈਏ।
ਆ ਫਿਰ ਸਾਰਿਆਂ ਦਾ ਖੜੂ ਜੇ ਖੜੂ।
ਹੁਣ ਤੇ ਪੱਕਾ ਕੰਮ ਰੱਖਣਾ, ਡੰਡੇ ਨੂੰ ਤਾਂ ਪੱਤੀ ਲੱਗਣੇ ਆ, ਮਾਰਦੇ ਸਾਨੂੰ ਮਾੜੇ
ਬਾਈ ਅਸੀਂ ਵੀ ਪੂਰੀ ਬਹੁਤ ਤੰਗ ਤੇ, ਸਾਡਾ ਲਾਸਟ ਵਾਲਾ ਘਰ ਤਾਂ ਉਹੀ ਲਾਈਨ ਪਰ। ਰਾਤ ਨੂੰ ਕਈ ਵਾਰ ਤਾਂ ਐਂ ਜੀ ਕਰਦਾ ਤੇ ਪੱਖੇ ਨੂੰ ਕੁੱਟ ਦੇ ਡੰਡਾ ਲੈ ਕੇ, ਜੇ ਚੱਲਦਾ ਹੀ ਨਹੀਂ ਹੈਗਾ ਵੀ ਉੱਪਰੇ ਡੰਡਾ ਫੇਰ ਇਹਦੇ ਪਰ।
ਥੱਲੇ ਗੇਰ ਕੇ
ਹਾਂ ਹਾਂ,
ਕੁੱਟੀ ਦਾ ਨਹੀਂ ਅੱਜ ਚੀਜ਼ ਜਲ ਪ੍ਰਵਾਹ ਕਰਦੀ ਦੇ ਨਹਿਰ
ਲੈ
ਜਦੇ ਲੈ ਕੇ ਆਏ ਖੋਲ ਕੇ ਬਸ
ਖੋਲ ਕੇ ਲੈ ਕੇ ਛੱਡਿਆ ਬਸ।
ਨਹੀਂ ਫੇਰ ਦਾ ਕੰਮ।
ਉੱਥੇ ਵਾ ਗੇੜਾ ਦੇ ਕੇ ਛੱਡੀ, ਇੱਕਣਾ ਨਾ ਛੱਡੀ।
ਹਾਂ,
ਕੁੱਟੇ ਤੇ ਤਾਂ ਦਿਨ ਮੈਂ ਲਾਈਟ ਆ ਗਈ, ਜਿਹਨਾਂ ਨੇ ਫੇਸ ਦੇ ਕੇ ਲਾ ਲੈਣਾ। ਜਲ ਪ੍ਰਵਾਹ ਕਰਿਆ ਮੈਂ ਚੱਕਰਾਂ ਤਾਂ ਨਹੀਂ ਜਾਉਂਗੇ।
ਹਾਂ ਵੀ ਇਹ ਤਾਂ ਚੱਲ ਪਿਆ, ਇਹ ਤਾਂ ਇਹਨਾਂ ਨੇ ਕਹਿਣਾ ਇਹ ਤਾਂ ਚੱਲ ਪਿਆ।
ਇਹ ਸਿਰ
ਉਹ ਮੈਂ ਤਾਂ ਨਹੀਂ ਕਰਨ ਗਿਆ, ਆਪਣੇ ਪਾਣੀ ਨਹੀਂ ਆਉਂਦਾ ਨਹਿਰ 'ਚ, ਨਦੀ 'ਚ।
ਬਹੁਤ ਪਾਣੀ ਆ, ਪੱਖਾ ਖੋਲ ਅਸੀਂ ਹੁਣ ਖੜਾ ਗਿਆ ਉਹਨੂੰ।
ਬਹੁਤ ਆ ਹੁਣ ਤਾਂ,
ਉਹ ਨਹਿਰ ਵਾ ਨਦੀ ਵਾ ਪਾਣੀ ਹੈਗਾ।
ਉਹ ਬਹੁਤ ਆ ਪਾਣੀ ਹੁਣ ਤਾਂ ਬਹੁਤ ਆ, ਹਟ ਜਾ, ਪੱਕਾ ਲੱਭਣਾ ਵੀ ਨਹੀਂ ਕਿੱਥੇ ਗਿਆ।
ਨਹਿਰ ਮਾ ਤਾਂ ਹੈਗਾ, ਨਹਿਰ ਮਾ ਤਾਂ ਪਾਣੀ ਬਹੁਤ ਹੈ।
ਮੀਂਹ ਪਤਾ ਨਹੀਂ ਕਿੱਥੇ ਪੈਂਦੀ, ਪਾਣੀ ਜ਼ਰੂਰ ਆ ਜਾਂਦਾ ਹੈ ਪੂਰੀ।
ਹਾਂ।
ਉੱਪਰ ਪੈਂਦੇ ਮੀਂਹ ਪਹਾੜਾਂ 'ਚ, ਚਿੱਕਣਾ ਪਾਣੀ ਆਉਂਦਾ। ਕਿਆ ਹੋ ਗਿਆ? ਹੋਰ ਸੱਟ ਲਵਾ ਲਈ?
ਦੋ ਇਕੱਠੇ
ਕਿਆ ਹੋ ਗਿਆ ਇਹ?
ਇਹ ਹੋ ਗਿਆ ਦਾ।
ਮੈਂ ਕਹਿੰਦਾ ਸਲਾਂਸਰ ਲੱਗ ਗਿਆ ਕਾਸੇ ਦਾ।
ਮੋਟਰਸਾਈਕਲ ਦਾ।
ਲੋਕਾਂ ਨੇ ਬੋਟ ਲਾਦੇ ਤਾਂ ਮੋਟਰਸਾਈਕਲ ਦਾ ਹੀ ਲਵਾ ਲਏ।
ਉਹ ਗਿਰ ਗਿਆ ਮੈਂ।
ਹਾਂ, ਅੱਛਾ, ਗਿਰੇ ਤੇ ਹੋਏ।
ਤਿਲਕ ਕੇ ਗਿਰ ਗਿਆ ਇੱਧਰ ਨੂੰ।
ਹਾਂ, ਮੀਂਹ ਪਿਆ ਪਤਾ।
ਹਾਂ, ਉਹਦੇ ਬਾਅਦ ਮੋਟਰਸਾਈਕਲ ਚੱਕਣ ਲੱਗਿਆ, ਉਹ ਜਦ ਆਹ ਲੱਤ ਲੱਗ ਨਹੀਂ ਤਾਂ ਇੱਧਰਲੀ ਲੱਗੇਗਾ ਦਾ, ਇਹ ਉਲਟੀ ਵੱਲ ਲੱਗਿਆ ਹੋਇਆ।
ਹਾਂ ਹਾਂ,
ਤਿਲਕਣ ਬਹੁਤ ਹੀ ਪਰਸੋਂ ਮੀਂਹ ਤਾਂ ਪਿਆ ਸਾਜਰੇ ਨਾਕਾ ਦੇਖਣ ਗਿਆ ਦਾ।
ਹੂੰ
ਪਜਾਮਾ ਤੇਰਾ ਟੀਨ ਦਾ ਸਵਾਰੀ ਦੁੱਲੇ ਤੇ
ਮੰਡ 'ਚ ਪਤਾ ਵੀ ਨਹੀਂ ਲੱਗਦਾ ਮੋਟਰਸਾਈਕਲ ਕਿੱਧਰ ਜਾਂਦਾ, ਆਪ ਕਿੱਧਰ ਜਾਂਦਾ।
ਹੈ ਪੂਰੀ।
ਹੂੰ
ਟੀਨ ਦਾ ਪਜਾਮਾ ਸਵਾਰੀ ਦੁੱਲੇ ਤੇ
ਚਾਹੀਦਾ ਤਾਂ।
ਗੋਡੇ ਜਿਹੇ ਵਿੱਚ ਮੁੜਦੇ ਕਰ ਦੇਣੇ ਆ। ਉਹਨੇ ਆਵੇ ਮਾਰਨੀ ਪਾਉਣੀ ਜੀ ਵਿੱਚ ਇੱਕ ਕਿ ਨਹੀਂ?
ਚਲੋ ਫਿਰ ਬੰਦਾ ਲੱਭਣਾ।
ਕਿਆ ਝੋਟਾ ਦਾ ਨੂੰ ਮਿਲ ਜੂਗਾ।
ਕਬਜ਼ਾ ਬਾਦ ਵਿੱਚ।
ਉਹ ਐਂ ਕਰਦੇ ਯਾਰ, ਝੋਟਾ ਆਵੇ ਮਿਲ ਜਾਣਾ ਇੱਥੇ ਤੇ ਹੁੱਕਾ ਲਾਉਣਾ ਮੈਂ ਝੋਟੀ ਕੱਟਾ ਵਿੱਚ ਲੱਗ ਜਾ ਹੁੱਕਾ ਲਾਉਣ।
ਹੂੰ
ਜੇ ਝੋਟਾ ਮਿਲ ਗਿਆ, ਮੈਂ ਲੈ ਕੱਟੀ ਲੈ ਕੇ ਭੂਰੀ ਨੇ ਘਰ ਬੰਨ ਦੇਣੇ ਬਸ।
ਹੂੰ ਬਸ ਇੱਕ ਤੈਨੂੰ ਮੈਂ ਦੱਸਤੀ ਗੱਲ।
ਬਾ ਠੀਕ ਆ ਫਿਰ ਮੈਂ
ਦੋ ਦਿਨ ਝੋਟਾ ਜਾਣੇ, ਭੂਰੀ ਜਾਣੇ, ਕੱਟੀ ਜਾਣੇ, ਇਹਦੀ ਜ਼ਿੰਮੇਵਾਰੀ ਆ।
ਬਾ ਠੀਕ ਆ। ਮੈਨੂੰ ਸਿਆਪਾ ਜੋ ਮੈਨੂੰ ਗਿਆ, ਮੈਂ ਥਾਪੀ ਦੇਣੀ ਦਵਾ ਦੇ ਪਾਉਣੇ ਹਰ, ਮੈਂ ਕਿਹਾ ਜਾਓ ਛੇਰੋ ਆਜ਼ਾਦ।
ਉਹ ਪੂਰੀ ਅੱਗੇ ਅੱਗੇ ਝੋਟੇ ਵੀ ਲੜ ਪੈਂਦੇ ਤੇ ਜਾਂ ਗੁਜਰਾ ਦਾ ਆਉਂਦਾ ਤੇ ਇੱਕ ਦੂਏ ਗੱਲ।
ਲੈ ਅਸੀਂ ਆਪ ਲੜਾਉਂਦੇ ਤੇ
ਹਾਂ,
ਬਹੁਤ ਕੰਮ ਚੱਲਦਾ ਤਾ,
ਲੜਦੇ
ਕੀ ਹੋ ਗਿਆ?
ਬਹੁਤ ਕੰਮ ਚੱਲਦਾ ਤਾ।
ਯਾਰ, ਅਸੀਂ ਇਕੱਠੇ ਹੋ ਜਾਣਾ ਸੀਪੇ ਉੱਪਰ ਆਈ ਚੱਲ, ਅਸੀਂ ਕਈ ਜਣੇ ਇਕੱਠੇ ਹੁੰਦੇ ਤੇ 10-15 ਜਣੇ। ਹੁਣ ਤਾਂ ਚਲੋ ਹਰੇਕ ਨੇ ਆਣਾ ਮੋਬਾਈਲ ਮਗਰ ਪੈ ਗਿਆ। ਜਦ ਦੇਖਿਆ
ਮਾੜੀ ਹੋ ਗਈ।
ਉਹੀ ਕੰਮ ਹੋ ਗਿਆ।
ਵੀ ਹੁਣ ਉਹ ਟੱਪਰੀਆਂ, ਹਾਂ ਟੱਪਰੀਆਂ ਹੋਣਾ ਝੋਟਾ
ਉਹ ਪੂਰੀ ਇਹਦੀ ਨਜ਼ਰ ਲੱਗ ਗਈ, ਬੰਦੂਕ ਤੇ ਗਿਰ ਗਿਆ ਹੱਥ 'ਚ।
ਹਾਂ
ਸਾਲਾ ਕੱਦਾ ਦੇਖਦਾ।
ਇੱਧਰ ਹੋਣਾ ਆਪਣੇ ਪਿੰਡ, ਅਸੀਂ ਸਾਲਾ ਟੱਪਰੀਆਂ ਵਾਲਾ ਲੈ ਕੇ ਆਉਣਾ ਜੇ ਬਾਈ।
ਹਾਂ, ਲੜਾਉਣਾ।
ਹਾਂ ਲੜਾਉਣੇ ਆਪਸ ਵਿੱਚ ਬਸ, ਜਾਂ ਲੜਨੇ ਬਾ ਫੇਰ ਕੂਕ ਰੌਲਾ ਪੈਣਾ ਬਾ, ਫੇਰ ਨੀ ਉਹਨਾਂ ਨੇ ਗਲੀ ਦੇਖਣੀ, ਪਹਿਲੇ ਤਾਂ ਅੜਨਾ ਉਹਨਾਂ ਨੇ ਪੂਰੇ।
ਹਾਂ ਹਾਂ,
ਫੇਰ ਆਪਣੇ ਪਿੰਡ ਵਾਲਾ ਝੋਟਾ ਹੁੰਦਾ ਤਕੜਾ, ਉਹ ਸਾਲਾ ਨੰਬਰ ਚੱਕ ਜਾਂਦਾ ਤਾ ਬਾ।
ਹੂੰ,
ਫਿਰ ਉਹ ਲੰਘ ਗਿਆ, ਉਹਦੇ ਬਾਅਦ ਭੈਣੀ ਵਾਲਾ ਮੋੜ ਲਿਆਉਣਾ, ਫੇਰ ਉਹਦੀ ਵੱਟੀ ਪਵਾਉਣੀ ਪੂਰੀ ਕੜਾਕੇਦਾਰ ਐਨ।
ਹੱਥ। ਹੂੰ ਹੂੰ, ਨਹੀਂ ਟੱਕਰ ਪੂਰੀ ਚੱਲਦੀ ਸੀ।
ਜੇ ਦੇਖਿਆ ਗੁੱਜਰ ਮੈਸਾਂ ਲੈ ਕੇ ਆ ਗਏ ਤਾਂ ਆਪਣੇ ਵਾਲਾ ਹੱਕੜਾ ਗੁੱਜਰ ਨੇ ਮੈਸਾਂ ਚ ਵਾੜ ਦੇਣਾ, ਉਹਨਾਂ ਦੇ ਵੀ ਝੋਟਾ ਹੁੰਦਾ ਹੀ ਤੇ ਨਾਲ।
ਚੱਲ ਬਾਈ, ਮੈਂ ਤਾਂ ਪੂਰੀ ਤੈਨੂੰ ਕਹਾਂ ਸੱਚੀ ਗੱਲ, ਪੈਣੀ ਵਾਲਾ ਝੋਟਾ ਹੁੰਦਾ ਤਾਂ ਉਹਨੇ ਆਪਣੇ ਪਿੰਡ ਬਹੁਤ ਜਾਣੇ ਫੱਟੜ ਕਰੇ ਆ।
ਲੈ ਹੁਣ
ਇੱਕ ਵਾਰ ਫੜ ਕੇ ਵੀ ਛੱਡ ਕੇ ਆਏ ਤੇ ਯਾਦ ਆ ਤੈਨੂੰ?
ਉਹਦੀ ਗੱਲ ਸੁਣ ਲੈ ਝੋਟੇ ਦੀ।
ਹਾਂ,
ਸਾਡੇ ਉਧਰ ਬਗਲ ਨਹੀਂ ਤਾਂ ਹੈਗਾ, ਛੋਟਾ ਛੋਟੇ ਦਿਨ ਇੰਨੀ ਕੰਧ।
ਹੂੰ
ਅਸੀਂ ਸੀਪੇ ਸੀਪਾ ਦਾ, ਮੈਂ ਦਾ ਆ, ਕੱਲੂ ਰਾਈ ਦੇ ਸਤਵੀਰ ਰਾਈ, amana ਤੇ ਅਸੀਂ ਕਈ ਜਾਣੇ ਤੇ ਹੈਪੀ ਸੋਭੇ ਪੇ ਖੇਲਦੇ ਤੇ ਆ ਗਿਆ ਝੋਟਾ। ਝੋਟਾ ਆਇਆ ਪਿਆ ਭਾਈ ਉੱਥੇ ਤੇ ਅਸੀਂ ਔਖੇ ਸਗਾਲੇ ਲੈ ਗਏ ਆਪਣੇ ਬਾੜੇ 'ਚ। ਸਾਲਾ ਉੱਥੇ ਲੈ ਜਾ ਕੇ ਮੈਂ ਸਾਨੂੰ ਲੱਗ ਗਿਆ ਮਾਰਨ।
ਹੂੰ
ਅਸੀਂ ਚੱਕ ਲਏ ਸੂਏ, ਸੂਏ ਉੱਧਰਲੀ ਸਾਈਡ ਰੂਪੇ ਦਾ ਘਰ ਤਾਂ ਉਹਨਾਂ ਦੇ ਹੈਗਾ ਤਾਂ ਮੰਜਾ ਕੰਧ ਦੇ ਨਾਲ ਪਿਆ।
ਹੂੰ ਹੂੰ
ਉਹ ਚਲੋ ਕੁਦਰਤੀ ਬੜਾ ਉੱਠ ਕੇ ਅੰਦਰ ਲੰਘ ਗਿਆ।
ਹੂੰ
ਅਸੀਂ ਜੂਹ ਲੱਗੇ ਤੇ ਡੰਡੇ ਡੁੰਡੇ ਮਾਰ ਕੇ ਨਠਾਉਣ ਉਹਨੂੰ, ਉਹ ਸਾਲੇ ਨੇ ਕੰਧ ਪਰ ਹੀ ਮਾਰਤੀ ਛੜਾ ਕੇ।
ਹੂੰ, ਉਹ ਤੁਹਾਡੀ
ਉਹ ਦੋਵੇਂ ਲੱਤਾਂ ਫਸ ਕੇ ਸਾਲੇ ਦੇ ਮੰਜੇ ਦੇ ਵਿੱਚ, ਮੰਜਾ ਗੜਪ ਗੜਪ ਵੱਜ ਜਾ ਜਾਵੇ ਸਾਲੇ ਦੇ।
ਉਹ ਝੋਟਾ ਮਾਰਦਾ ਬਹੁਤ ਆ ਪੂਰੀ।
ਲੈ ਹੋਰ ਸੁਣ ਲੈ, ਰਾਤ ਨੂੰ ਕਹਿੰਦੇ ਜੀ, ਕਹਿੰਦੇ ਬੰਦੇ ਆ ਗਏ, ਬੰਦੇ ਆ ਗਏ ਪਿੰਡ ਚ।
ਤਾਈ ਨੇ ਬੰਬ ਮਾਰਿਆ ਉਹਨੇ ਜਾਂ ਗੋਹਾ ਚੱਕਦੀ ਹੁੰਦੀ ਸੀ।
ਆਏ ਨੀ ਪਤਾ ਝੋਟਾ ਕੁੜੀ ਚੋਂ ਪੈਰ 'ਚ ਪਤੀਲੀ ਫਸਾਈ ਮੇਰੇ।
ਪੈਰ 'ਚ ਸਾਲਾ ਪਤੀਲੀ ਨਾ ਤਾਂ ਉਹਨੂੰ ਕੋਈ ਹੱਥ ਪਾਵੇ, ਸਾਲਾ ਮਾਰਦਾ ਤਾਂ ਉਹ, ਮਾਰਦਾ ਤਾਂ ਝੋਟਾ ਉਹ, ਉਹਨੂੰ ਕੋਈ ਹੱਥ ਨਹੀਂ ਦਾ ਪਾਉਂਦਾ, ਪਤੀਲੀ ਪੈਰ 'ਚ ਵਸਾਈ ਸਾਲਾ ਕੜਕ ਕੜਕ ਮਾਰਦਾ ਫਿਰ।
ਜਗ ਹੂੰ ਹਾਂ ਮਾਰਦਾ ਤਾ। ਉਹ ਇੱਕ ਵਾਰ ਪੂਰੀ ਇੱਥੇ ਤੇ ਫੜਾਇਆ ਤਾਂ ਝੋਟਾ, ਉਹ ਲੈ ਕੇ ਤੇ ਪਤਾ ਨਹੀਂ ਕੌਣ ਲੈ ਕੇ ਤੇ ਵੇਚਿਆ ਤਾਂ ਗਿਆ ਹੋਇਆ ਤਾਂ ਕਿਸੇ ਨੇ ਲੱਤਾ ਦਾ, ਮੇਰੇ ਯਾਦ ਹੈ।
ਪਤਾ ਨਹੀਂ ਕੋਈ ਕਰਿਆ ਤਾਂ।
ਇੱਕ ਵਾਰ ਗਿਆ ਹੋਇਆ ਜੀਤ ਬਾਈ ਪਿੰਡ 'ਚ ਸਾਨੇ ਸਾਨ ਆ ਗਏ ਕਹਿੰਦੇ, ਇੱਕ ਟਰਾਲੇ 'ਚ 14-15 ਲੱਦ ਕੇ ਲੈ ਗਏ ਬਾਈ।
ਹਾਂ ਅਸੀਂ ਆਪ ਲੱਦੇ ਦੇਖ ਲੈ,
14-15 ਹੈਰਾਨਗੀ ਦੀ ਗੱਲ ਹੈ।
ਬਹੁਤ ਦੂਰ ਹੋਏ, ਬਹੁਤ
ਲੱਗਣਾ ਹੀ ਤੇ ਸਾਲੇ।
ਚੰਗੇ ਸਾਨ ਉਹ ਵੀ ਤਕੜੇ
ਦੂਰ। ਜਦ ਕੋਈ ਬਲੌਗ ਨਹੀਂ ਨਾ ਬਣਾਉਂਦਾ।
ਗਲੀ 'ਚ ਟਰੈਕਟਰ ਲਾ ਲਾ ਬਾੜਿਆ, ਜੇ ਕਿਤੇ ਜ਼ਿਆਦਾ ਵੀਡੀਓ
ਬਾਈ, ਇਹੋ ਜਿਹੇ
ਇਹ ਵੀ ਤੇ ਅਸੀਂ ਉਹ ਦੇ ਲੈ ਰਾਜੀ ਦਾ ਫਾਰਮ ਕਿੱਥੇ ਆ,
ਬਣ, ਜੇ ਕਿਤੇ ਜ਼ਿਆਦਾ ਵੀਡੀਓ ਬਣਦੀ ਹੁੰਦੀ।
ਜੱਗੇ ਚੰਗੇ ਸਾਨ ਤੇ ਤਕੜੇ ਮਾਰਨੇ ਵਾਲੇ।
ਗੱਲ ਤਾਂ ਸੁਣ, ਪੂਰੀ ਧੁੰਦ ਪਈ, ਪੂਰੀ ਠੰਡ ਦੀ ਜ਼ਿਆਦਾ ਤੇ ਸਵਾ ਦੇ ਦਿਨ ਤੇ ਉਹ ਰਾਜੀ ਦਾ ਫਾਰਮ ਕਿੱਥੇ ਆ, ਕਣਕਾਂ ਨੂੰ ਪਾਣੀ ਲੱਗੇ ਹੋਏ ਤੇ ਕਣਕ ਦੇ ਵਿੱਚ ਨੂੰ ਇਹਨਾਂ ਨੇ ਚੱਪਲਾਂ
ਹਾਂ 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 ਹੂੰ
ਮੈਂ ਪੂਰੀ ਬਹੁਤ ਭੱਜੇ,
ਜੁੱਤੀਆਂ ਸਾਨੂੰ ਕੁਛ ਨਹੀਂ ਮਿਲੀਆਂ।
ਹੂੰ।
ਛੱਡਿਆ ਨਹੀਂ।
ਅਸੀਂ ਸਾਲਾ ਉੱਥੇ ਤੇ ਮੋੜ ਕੇ ਲੈ ਕੇ ਆਂਦਾ, ਗੱਲ ਤਾਂ ਸੁਣ, ਮੋੜ ਲਿਆਂਦਾ, ਮੋੜ ਕੇ ਲਿਆਂਦਾ ਬਈ ਚੱਲ ਇੱਥੇ ਆ ਗਏ, ਚੱਲ ਉਹਨੂੰ ਮੋੜ ਲੱਗੇ ਆਏ, ਸਾਲਾ ਦੋ ਕੂਕਾ ਇੱਧਰ ਤੇ ਹੋਰ ਵੱਜਣ, ਦੋ ਸਾਲੇ ਹੋਰ ਆ ਗਏ ਕੂਕਾ ਮਾਰਦੇ।
ਇੱਕ ਸਾਨ ਬਹੁਤ ਔਖਾ ਫੜ ਹੋਇਆ ਤਾਂ ਟਰੈਕਟਰ ਕੇ ਫੜਿਆ ਤਾਂ। ਇੱਕ ਹੋਰ ਆ ਗਿਆ,
ਚੱਲ ਉਹ ਮੋੜੇ ਗਾਂ ਕਹਿੰਦੇ ਚੋਰ ਦੇ ਭੁਲੇਖੇ ਸਾਦੇ ਰਗੜ ਲਿਆ, ਸੇਮ ਕਾਪੀ ਉੱਕਣੇ ਆਏ ਉਹਦੇ ਬਣਿਆ ਪਿਆ, ਉਹ ਸਾਲਾ ਉਹ ਫੜ ਲਿਆ ਸਿੱਧੇ ਗਲੀ ਦੇ ਘੇਰੇ।
ਇੱਕ ਹੋਰ ਆ ਗਿਆ। ਬਹੁਤ ਫੜੇ ਆ। ਇੱਕ ਬਹੁਤ ਔਖਾ ਫੜਿਆ, ਗੁਰਦੁਆਰੇ ਵਾਲੀ ਗਲੀ ਨੂੰ ਘੁੰਮ ਕੇ ਆਇਆ ਤਾਂ।
ਟਰੈਕਟਰ ਲਾਏ ਵੇ ਤੇ ਮੂਰੇ।
ਹੈਂ, ਟਰੈਕਟਰ ਲਾਏ ਵੇ ਤੇ ਵੀ ਬਾਈ ਐਂ ਦੇ ਜੀਤ ਬਾਈ ਜਿੰਨੇ ਲੱਦੇ ਐ, ਮੈਂ ਕਹਿੰਦਾ ਜਿੱਥੇ ਉਤਰੇ ਹੋਣੇ ਐ ਕੀਲਾ ਖਾ ਕੇ ਬੈਠੇ ਹੋਣੇ।
ਉਹੀ ਨਾ ਟਰੈਕਟਰ ਲਾਏ ਵੇ ਜਿਹਨੂੰ ਦੋ, ਉਹ ਟਰੈਕਟਰ ਲਾ ਕੇ ਫੜਿਆ ਤਾਂ ਲੈ ਉਤਰੇ ਸੁਣ ਲਾ। ਰਾਤ ਨੂੰ ਚਲੇ ਗਏ ਇੱਧਰ ਆਪਣਾ ਕਿਹੜਾ ਕਿਹੜਾ ਜਗ੍ਹਾ ਆ ਕੇ ਨਹਿਰ ਦੇ
ਕਿੱਥੇ ਛੱਡ ਗਿਆ ਤੇ ਫਿਰ?
ਅੱਡਾ ਨਹੀਂ ਦੱਸੀ ਰਹੇਗਾ,
ਨਾਲ
ਅੱਡਾ ਨਹੀਂ ਦੱਸੀਦਾ ਹੁੰਦਾ ਬੰਦਾ ਆ ਜੀ। ਅੱਡਾ ਗੋਤਾ, ਅੱਡਾ ਗੋਤਾ ਦੇਖੋ ਸਾਰੀ ਲੱਗਿਆ ਜਾਂ ਦੱਸਣ ਲੱਗਿਆ ਕਿਤੇ ਉਹੀ ਸੋਲਾ ਉਰੇ ਫਿਰਦੇ ਹੋਣ।
ਅੱਡਾ ਗੋਪਤ
ਭਾਈ ਅਸੀਂ ਛੱਡੇ ਛੱਡੇ ਵੇ ਉਧਰ ਤਾਂ ਸਾਲੇ ਲਾਈਟਾਂ ਪੈਣ, ਉਹ ਭਾਵੇਂ ਕੂਕਾ ਮਾਰਨ, ਸਾਹਨ ਵਾਲੇ ਕੂਕਾ ਮਾਰਨ।
ਗਿੱਦੜ ਬਣਾ।
ਇੰਨੀ ਛੇਤੀ ਉਤਰਦੇ ਵੀ ਨਹੀਂ ਹੈਗੇ
ਉਧਰਲੇ ਕਿੱਥੇ ਸਾਲੇ?
ਉਹ ਯਾਰ ਉਹ ਐਂ ਐਂ ਤਰਾਈ ਤੀ ਉਹਦੇ ਨਾਲ ਲਾ ਲਿਆ ਸੜਕ ਤੇ, ਜਾਂ ਲਿਫਟ ਚੱਕੀ, ਉਹ ਸਾਰੇ ਹੌਲੀ ਹੌਲੀ ਉਤਰੀ ਗਏ।
ਬਾਈ। ਇਹ ਕੰਮ ਵੀ ਹੋ ਜਾਂਦਾ ਜੱਗੇ, ਹੁਣ ਤਾਂ ਨਹੀਂ ਆਏ, 5-4 ਸਾਲ ਹੋ ਗਏ ਹੁਣ ਨਹੀਂ ਆਏ।
ਹੁਣ ਨਹੀਂ ਦਿਖੇ। ਇੱਕ ਅੱਧਾ ਆਉਂਦਾ, ਉਹ ਬੰਦਾ ਭਜਾ ਦਿੰਦਾ ਹੁਣ।
ਪਹਿਲਾਂ ਪਹਿਲਾਂ ਹੋਇਆ, ਹੁਣ ਬਹੁਤ ਆਸਾਨ ਆ ਬਾਈ।
ਪਹਿਲਾਂ ਤਾਂ ਬਹੁਤ ਹੈ।
ਫੜ ਵੀ ਬਹੁਤ ਹੋਏ ਭੈਣ ਚ ਬਾਹਰ ਗਏ, ਯੂਪੀ ਬਹੁਤ ਗਿਆ।
ਇੱਕ ਗਏ ਨੇ ਸਾਢੇ 3-4 ਘੰਟੇ ਬਣਾਏ ਦੇ ਲੈ, ਉਹ ਤੇ ਬਾਬੇ ਵਾਲਾ ਗੰਨਾ ਤਾਂ ਜਾਂਬੀ ਬਾਬੇ ਵਾਲਾ, ਉਹ ਸਾਲੀ ਗੰਨੇ ਜਿਹਦੇ ਨਿਕਲੇ ਕਰੇ ਉਧਰ ਰੱਬੀ ਰੁਪਏ ਇਹਨਾਂ ਦੇ ਚਲੇ ਗਿਆ, ਸਤਵੀਰ ਵਾਲੇ ਗੰਨੇ 'ਚ ਵੜ ਜੇ ਕਰੇ।
ਹੂੰ ਗੰਨੇ ਦਲਵੀਰ ਨਾਲ ਗੰਨੇ ਮੈਂ ਰਹਿੰਦੀ ਸੀ ਇੱਕ ਜਗ੍ਹਾ, ਉਹੀ
ਉਹ ਜਿਹੜੀ ਹੁਣ ਐਤਕੀ ਫੜੀ ਸਾਹਿਬ ਜੋਧਰਾ ਨੇ।
ਹਾਂ ਉਹਨਾਂ ਵਾਲੇ ਗੰਨੇ ਜਿਹਦੇ ਨਿਕਲੇ ਕਰੇ ਦੂਏ ਗੰਨੇ 'ਚ ਵੜ ਜੇ ਕਰੇ।
ਝੋਟਾ ਲੱਭਣ ਚੱਲੀਏ ਹੁਣ।
ਚੱਲ ਵੀ ਚੱਲੀਏ ਫਿਰ, ਦੇਖੀਏ ਯਾਰ ਮੇਰਾ ਕੰਮ ਕਰਵਾਓ।
ਬਹੁਤ ਔਖੀ ਬੜੀ ਸਾਲੀ।
10 ਮਿੰਟ ਕਰਾ ਰਵਾਂ। ਨਹੀਂ ਮੇਰੀ ਗੱਲ ਸੁਣੋ, ਆਪਣੇ ਉਰੇ ਕਰਾ ਦਿਓ, ਭੈਣੀ ਕਰਾ ਦਿਓ, ਜਿਹਨੂੰ ਝੋਟਾ ਹੋਇਆ ਵੀ ਜਿਹੜੇ ਪਿੰਡ 'ਚ ਦੱਸ ਦਿਓ ਸਾਨੂੰ।
10 ਮਿੰਟ ਨਹੀਂ ਤੇ ਮਾਰਦੇ ਆ।
ਹਾਂ
ਝੋਟੇ ਪਰ ਠੰਡੇ ਦੀ ਬੋਤਲ ਰੱਖ ਦਈਏ, ਕੋਕ ਦੀ
ਹਾਂ,
ਆ ਨਾਮ ਪਰ
ਬੋਤਲ।
ਫੇਰ ਤਾਂ ਅਸੀਂ ਲੱਭ ਲੈਣਾ,
ਇਹ ਤਾਂ ਆਪੇ ਆਉਂਗਾ, ਤੂੰ ਗੱਲੇ ਨਾ ਕਰ, ਫਿਰ ਤਾਂ ਅਸੀਂ ਇੱਥੇ ਨੂੰ ਜਾ ਕੇ ਹੁਣ ਫੜ ਲਿਆਉਣਾ ਸਾਲਾ।
ਫੇਰ ਤਾਂ ਝੋਟਾ ਘੰਟੇ 'ਚ।
ਝੋਟਾ ਮਹਿੰਗਾ ਪੈ ਜਾਣਾ, ਬੰਦਾ ਲੈ ਨਾਲ ਕਿਹਾ ਜਾ ਇਹਨੇ, ਮੈਂ ਦੂਈ ਵੀ ਕਹਿਣਾ।
ਤੂੰ ਐਂ ਕਰ, ਮੇਰੀ ਗੱਲ ਸੁਣ,
ਹੈ
ਨਾ ਛੱਡ ਗਿਆ
ਇਹ 2 ਕਿਲੋ ਮੁਰਗਾ, ਇੱਕ ਠੰਡੇ ਦੀ ਬੋਤਲ, ਝੋਟਾ ਤੇਰੇ ਘਰ ਛੱਡ ਆਉਂਗੇ,
ਹਾਂ ਲੈ ਲੈ,
ਫੇਰ ਪੱਕਾ, ਫੇਰ ਪੱਕਾ, ਫੇਰ
ਝੋਟਾ ਤੇਰੇ ਘਰ ਛੱਡ ਆਉਂਗੇ
ਚਲੋ ਚਲੋ ਚਲੋ
ਪੱਕਾ, ਫੇਰ ਬੇਫਿਕਰ ਆ, ਐ
ਕਿ ਨਹੀਂ?
ਚੱਲ ਚੱਲ ਚੱਕ ਮੋਟਰਸਾਈਕਲ।
ਤਸੱਲੀ ਕਰਾ ਕੇ ਆਉਂਗੇ।
ਜੀ ਬਾਈ ਮੈਂ ਕਹਿੰਦਾ ਸੀ ਚੁਆਰੇ ਖਾ ਕੇ ਇੱਧਰ। ਹਾਂ ਪੂਰੀ ਕਿੱਥੇ ਗਏ?
ਤੇ ਗਾਠੇ ਰਹਿ ਗਈ ਗੱਲ,
ਚਗਾਟੇ ਰਹਿ ਗਈ। ਭੈਣੀ ਚੱਲੇ ਝੋਟਾ ਲੱਭਣ। ਆ ਦੇਖੋ ਭਾਈ ਚੁਆਰੇ ਖਤਮ ਹੋ ਗਏ, ਚਗਾਟੇ ਰਹਿ ਗਈ।
ਤੇ ਗਾਠੇ ਰਹਿ ਗਈ ਕਿ
ਅੱਜ ਹਿੰਮਤ ਖਾਸੀ ਮਾਰੀ ਬੰਦਿਆਂ ਨੇ ਪੂਰੀ।
ਕੱਲੀ ਉਹ
ਹੈਂ, ਕੰਧਾਂ ਨੂੰ ਜ਼ੋਰ ਬਹੁਤ ਮਾਰਿਆ ਬਾਈ, ਖਾਏ ਗਏ ਬਸ ਸਮਝ ਲਓ।
ਕੰਧਾਂ ਨੂੰ ਜ਼ੋਰ ਬਹੁਤ ਮਾਰ ਇਹਨਾਂ ਨੂੰ ਵੀ ਆਇਆ ਨਾ ਵੀ ਇਹ ਠੇਕਾ ਲੱਤਾ ਵਾ, ਸਾਨੂੰ ਬਚੂਗਾ ਤਾਂ ਹੀ
ਨਹੀਂ ਹੁਣ ਝੋਟਾ ਆਪਣੇ ਪਿੰਡ ਆਸ ਨੇ ਵੀ ਮਾਰਲਾ ਨਹੀਂ ਹੈਗਾ।
ਮਾਲਨ ਹੁੰਦਾ ਹੀ ਨਹੀਂ ਹੁਣ।
ਭੈਣੀ ਚੱਲੇ ਆ, ਗੋਹਾ ਕਰਿਆ ਵੇ, ਝੋਟਾ ਹੈਗਾ ਇੱਧਰ ਹੀ ਹੈ।
ਆਹ ਦੇਖ ਗੋਹਾ ਗਿਆ ਇੱਧਰ ਹੀ ਗਿਆ ਵਾ।
ਉਹ ਹੁੱਕਾ ਲਾਉਣ ਲੱਗ ਜਾ।
ਉਹ ਜੱਗੇ ਹਾਂ ਦੇਖਦੇ ਬਾਈ ਪਿੰਡ ਭੈਣੀ ਮਿਲਦਾ ਕਿ ਨਹੀਂ ਝੋਟਾ।
ਹੁੱਕਾ ਲਾਉਣ ਲੱਗ ਜਾਓ, ਫਿਰ ਮਿਲ ਜਾਣਾ।
ਮਿਲ ਜਾਣਾ, ਮਿਲ ਜਾਣਾ। ਆ ਪਿੰਡ ਭੈਣੀ ਨੂੰ ਜਾਂਦੀ ਸਾਰੇ ਬਾਈ, ਇੱਕ ਝੀਲ ਵੀ ਪੈਂਦੀ ਰਸਤੇ 'ਚ।
ਇਹ ਬੜਾ ਮਾੜਾ ਆਪਣੇ ਪਿੰਡ ਬਾਈ ਕੰਮ।
ਇਹ ਬਹੁਤ ਗਲਤ ਹੈ ਬਾਈ, ਇਹ ਦੇਖ ਲਓ ਪਾਣੀ 'ਚ
ਇਹ ਲੈ ਨਿਆਣੇ ਸਕੂਲ ਦੇ ਪਾਣੀ ਚ ਨੂੰ ਲੰਘਦੇ।
ਕੋਈ ਨਿਆਣੇ ਹੋਵੇ ਜਾਂ ਕੋਈ ਬੰਦਾ ਮਰ ਗਿਆ, ਕੋਈ ਹੋਰ ਮਰ ਗਿਆ, ਸੇਵੇ ਵੀ ਕੋਲੇ ਆ ਭਾਈ, ਮੁਰਦਾ ਘਾਟ ਹੈ।
ਹਾਂ, ਫਿਰ ਟਰਾਲੇ 'ਚ ਲੰਘਾਉਂਦੇ ਆ ਜਦ ਕੋਈ ਬਜ਼ੁਰਗ ਦਾ ਮਰ ਮੁਰ ਜਾਂਦਾ ਤਾਂ
ਆਹ ਦੇਖੋ, ਜੈ ਪੁਰਾਣੇ ਬਾਬਿਆਂ ਦੀ। ਐ ਪੂਰੀ ਇੱਥੇ ਹੀ ਅੱਡੇ ਲੱਗਣੇ ਆ।
ਇੱਥੇ ਹੀ ਅੱਡੇ ਲੱਗਣੇ ਸਾਰਿਆਂ ਦੇ।
ਇਹ ਏਅਰਪੋਰਟ ਪਿੰਡ ਦਾ
ਕੋਈ ਗੱਦਿਆਂ ਪੈ ਲਓ, ਕੋਈ ਪੈ ਲਓ ਸੋਫਿਆਂ ਪਰ, ਕੋਈ ਕੈਨੇਡਾ ਜਾਇਓ, ਕੋਈ ਜਾਇਓ ਅਮਰੀਕਾ, ਆਉਣਾ ਇੱਥੇ ਹੀ ਆ ਸਾਰਿਆਂ ਨੇ।
ਪੂਰੀ। ਕਿੱਥੇ ਦਾ ਵੀਜ਼ਾ ਲੱਗਦਾ ਉਹਦੇ ਤੇ? ਧਰਮਰਾਜ ਦਾ। ਹਾਂ, ਵੀਜ਼ਾ ਇੱਥੇ ਕਿੱਥੇ ਲੱਗਦਾ?
ਇੱਥੇ ਉੱਪਰ ਸਿੱਧਾ
ਧਰਮਰਾਜ ਦਾ ਸਿੱਧਾ ਤੇ ਹਾਂ ਆ ਗਏ ਪਿੰਡ ਭੈਣੀ ਜੀ। ਆ ਇਹਨਾਂ ਨੇ ਪਾਰਕ ਬਣਾਈ ਸਕੂਲ ਲਾਗ।
ਸਾਰੇ ਤਾਂ ਖੇਲਦੇ
ਪਾਰਕ ਦੇ ਨਾਲ ਗੁਰੂ ਘਰ ਆ ਬਾਈ। ਆ ਵੀ ਬਹੁਤ ਵਧੀਆ ਪੂਰੀ।
ਆ, ਵਧੀਆ ਬਣ ਗਿਆ।
ਆ ਪਿੱਪਲ ਦੇਖ ਤੂੰ ਕਿਹੋ ਜਿਹਾ ਏ।
ਹਾਂ, ਆਪਣੇ ਪਿੰਡ ਨਾਲੋਂ ਇੱਧਰ ਵਧੀਆ ਬਣ ਗਿਆ। ਆਪਣੇ ਪਿੰਡ ਵਿੱਚ ਗੁਰਦੁਆਰੇ ਦੇ ਜਗ੍ਹਾ ਨਹੀਂ ਹੈਗੀ, ਆਪਣੇ ਜਗ੍ਹਾ ਨਹੀਂ ਨਾ ਹੈਗੀ, ਇਹਨਾਂ ਤੇ ਜਗ੍ਹਾ ਹੈਗੀ
ਆ ਮੰਗੂ ਆ ਜੀ, ਮਾਲ ਵਾਲਾ ਮੰਗੂ ਕੱਖ ਵੱਢ ਲਿਆ। ਹਾਂ ਵੀ ਪੂਰੀ ਦਿਖਿਆ ਝੋਟਾ ਕਿਤੇ
ਨਾ ਬਈ।
ਪਿੰਡ ਭੈਣੀ ਚ ਬਾਈ ਝੋਟਾ ਦੇਖਣ ਆਏ ਬੰਦੇ ਕਹਿੰਦੇ।
ਉਹ ਕਿੰਨਾ ਕੁੱਤਾ ਹੋ ਉਹਦੇ
ਉਹ ਕੱਦ ਹੈ ਨਹੀਂ ਉਹਦਾ, ਭੱਜ ਗਿਆ ਅੰਦਰ ਨੂੰ।
ਲੈ ਪੁੱਛ,
ਚਲੋ
ਇਹਨਾਂ ਨੂੰ ਪੁੱਛ ਆ ਸੀਸੀ ਟਾਈਮ ਕੈਮਰੇ ਨੂੰ ਪੁੱਛ।
ਪੁੱਛਦਾ ਝੋਟਾ ਹੈਗਾ ਜੀ ਦੇਖਿਆ ਕਿਤੇ? ਇੱਧਰ ਨਹੀਂ ਭਾਈ ਹੈਗਾ।
ਇਹ ਪਿੰਡਾਂ ਵਿੱਚ ਬਾਈ ਦੋ ਦੋ ਤਿੰਨ ਤਿੰਨ ਕੈਮਰੇ ਨਾ ਬਾਹਰ ਸੀ ਸੀ ਇਹ ਲੱਗੇ ਲੱਗੇ ਹੋਏ ਆ।
ਹਾਂ ਬੰਦੇ ਦੱਸ ਦਿੰਦੇ ਬਾਈ ਜਿਹੜੇ ਬਾਹਰ ਬੈਠੇ ਹੁੰਦੇ ਜੇ ਦੇਖਿਆ ਵੀ ਹੈ ਝੋਟਾ ਕਿ ਨਹੀਂ।
ਇੱਥੇ ਕੁੱਤਾ ਦੇਖੋ
ਹਾਂ ਦੇ ਉਹ ਦੇ ਛੋਟਾ ਏ।
ਛੋਟਾ ਜਿਹਾ
ਪਿੰਡ ਦੀ ਫਿਰ ਵੀ ਮੈਨੂੰ ਬਾਈ ਗੇੜਾ ਮਾਰੇ ਤੇ ਜੇ ਝੋਟਾ ਹੋਇਆ ਕਿਸੇ ਨੇ ਬੰਦਾ ਦੱਸ ਦਿੰਦਾ ਵੀ ਉਰੇ ਆਇਆ ਕਿ ਨਹੀਂ ਆਇਆ। ਲਓ ਜੀ ਬਾਈ ਪਿੰਡ ਭੈਣੀ ਘੁੰਮੇ ਆਏ, ਝੋਟਾ ਨਹੀਂ ਮਿਲਿਆ। ਹਾਂ ਪੂਰੀ ਹੁਣ ਮਾਲਾ ਪਿੰਡ 'ਚ ਦੇਖਣ ਲੱਗੇ ਵੀ ਇਹ ਝੋਟਾ ਮਿਲ ਜਵੇ। ਭੈਣੀ ਵਾਲੇ ਤਾਂ ਸਾਰੇ ਹੀ ਮੁੱਕਰ ਗਏ, ਕਹਿੰਦੇ ਬਾਈ ਉਰੇ ਝੋਟਾ ਹੀ ਨਹੀਂ ਆਇਆ ਹੈਗਾ।
ਕਹਿੰਦੇ ਰਹੋਗੇ ਨਾ ਸਾਨੂੰ ਸਾਨੂੰ
ਇੰਨੇ ਹੋ ਗਏ ਕਹਿੰਦੇ ਸਾਨੂੰ ਦਿਖਿਆ ਜੀ। ਬਾਈ ਝੋਟਾ ਮਿਲ ਗਿਆ, ਬਹੁਤ ਔਖਾ ਮਿਲਿਆ ਮਾਲਾ। ਹਾਂਜੀ ਬਾਈ ਮਾਰੂਗਾ ਤਾਂ ਨਹੀਂ ਬਾਈ?
ਮਾਰਦਾ ਨਹੀਂ ਹੈਗਾ।
ਹਾਂ ਸਾਊ ਹੈ। ਚੱਲੀਏ ਲੈ।
ਚੱਲ ਬਹਿ ਜਾ ਬਹਿ ਜਾ, ਇਹਨੇ ਲੰਘ ਜਾਣਾ ਹੁਣ।
ਹੈਲੋ ਉਹਨੇ ਮੈਚ ਵਧੀਆ ਕਮਾੜੀ ਹੈ
ਜੱਗਾ ਦਾ ਤਗੜਾ ਮੈਚ ਦੇਖ ਲੈ ਗਈ ਰੱਖੀ ਵੀ
ਨਾ ਬਈ। ਝੋਟਾ ਤਿੰਨ ਜਾਣੇ ਲੈ ਕੇ ਜਾਂਦੇ ਤੇ ਜਾਂਦਾ ਨਹੀਂ ਤਾਂ ਹੁਣ ਆ ਗਿਆ
ਪੂਰੀ ਟਰੈਕਟਰ ਹੀ ਲੈ ਆਇਆ।
ਆਮਨੇ ਦੂਰ ਤੀਏ ਗੇਰ ਭਾਵਦਾ
ਉਹ ਦੇਖੀ ਦੇਖੀ ਰੱਸਾ ਏ।
ਬਾਈ। ਝੋਟਾ ਖਤਰਨਾਕ ਹੈ ਇਹ।
ਭੂਰੀ ਕਹਿੰਦੇ ਪੂਰਾ ਹਾਲੀ ਆ ਝੋਟਾ ਦੇਖਤਾ ਸੀ। ਹਾਂ, ਮਾਰੂਗਾ ਤਾਂ ਨਹੀਂ?
ਆਰਾਮ ਨਾਲ ਝੋਟਾ ਜਾਂਦਾ।
ਆਰਾਮ ਨਾਲ ਝੋਟਾ ਜਾਂਦਾ।
ਹਾਂ ਹਾਂ ਪੂਰਾ।
ਤਜਰਬਾ ਏ। ਲੈ ਦਬਦਾ ਕਿਤੇ।
ਲਓ ਜੀ ਬਾਈ, ਠੇਕੇਦਾਰ ਪਾਲ ਬਾਈ ਦੀ ਗੱਡੀ ਫਸ ਗਈ ਜਿੱਥੇ ਰੋਟੀ ਕੰਮ ਕਰਦਾ ਏ, ਤੇ ਗੱਡੀ ਦੀ ਕਹਿੰਦੇ ਚਾਬੀ ਲੱਗੀ ਵੀ ਰਹਿ ਗਈ, ਸਟਾਰਟ ਕਰਕੇ ਆਉਣੀ ਹੈ। ਪਹਿਲਾਂ ਟਰੈਕਟਰ ਆਪਣਾ ਲਿਆਉਣਾ ਤਾਂ ਫਿਰ ਜੱਗਾ ਮੈਸ ਲੈ ਕੇ ਆਇਆ ਝੋਟੇ ਪਾ, ਤਾਂ ਫਿਰ ਜੱਗਾ ਟਰੈਕਟਰ ਕੰਮ ਆ ਗਿਆ। ਉਹਨੇ ਉੱਚਾ ਹੈ ਨਾ, ਟਰੈਕਟਰ ਉੱਚਾ ਬਾਈ,
ਉੱਚਾ ਟਰੈਕਟਰ, ਸਟੀਅਰਿੰਗ ਵੀ ਉੱਚਾ ਹੈ।
ਤਾਂ ਗੱਡੀ ਦੀ ਚਾਬੀ ਲੱਗੀ ਰਹਿ ਗਈ। ਬਾਕੀ ਪਹਿਲਾਂ ਬੰਦਿਆਂ ਕੇ ਅਸੀਂ ਜ਼ੋਰ ਮਾਰਿਆ, ਬਣੀ ਨਹੀਂ ਗੱਲ,
ਵਜਨ ਲੱਦਿਆ ਵਾ ਦਾ।
ਹੁਣ ਹੋ ਜਾਣਾ ਇਹ ਗੱਲ।
ਉਹ ਕਿਆ ਹੋ ਗਿਆ?
ਗੱਟ ਵਧੀਆ ਬੰਨ।
ਆ ਲੈ ਬੰਨੀ ਆ।
ਆਈ ਲਾ ਦੀ ਮੜੀ ਗੱਡੀ ਕਰ ਦੇ।
ਕਰਨਾ ਬਾਈ ਚੱਲ।